ਪਾਸੇ ਦਿੰਦੇ, ਪਰ ਆਪਣੇ ਲੋਕਾਂ ਦੇ ਦੋਵੇਂ ਪਾਸੇ ਦਿੰਦੇ। ਤੇ ਇਹ ਗੱਲ ਫਿਰ ਹੋਈ ਹੈ ਜੀ diljit dosanjh ਦੇ ਨਾਲ। ਉਹ ਬੰਦਾ ਜੋ ਮਰਜ਼ੀ ਕਰ ਲੇ, ਚਾਹੇ ਪੰਜਾਬ ਲਈ ਕਰ ਲੇ, ਪੰਜਾਬ ਦੇ ਲੋਕਾਂ ਲਈ ਕਰ ਲੇ, ਸਿੱਖ ਧਰਮ ਲਈ ਕਰ ਲੇ ਜਾਂ ਫਿਰ ਉਹ ਭਾਰਤ ਦੇਸ਼ ਲਈ ਕਰ ਲੇ, ਉਹਨੂੰ ਵਿਚਾਰੇ ਨੂੰ ਗਾਲਾਂ ਹੀ ਪੈਣੀਆਂ ਚਾਰੇ ਪਾਸਿਓਂ। ਤੇ ਹੁਣ ਜਿਹੜੀ ਤਾਜ਼ਾ ਖਬਰ ਸਾਹਮਣੇ ਆ ਰਹੀ ਆ, ਜੋ ਇਹ ਤਾਂ ਸਭ ਤੋਂ ਵੱਧ ਹੈਰਾਨ ਕਰਨ ਵਾਲੀ ਆ, ਕਿ ਉਹਨੂੰ ਧਮਕੀ ਮਿਲੀ ਆ। ਤੇ ਧਮਕੀ ਕਿਹਦੇ ਵੱਲੋਂ ਮਿਲੀ ਹੈ ਜੀ? ਸਿੱਖ ਫੋਰ ਜਸਟਿਸ ਵੱਲੋਂ। ਸਿੱਖ ਫੋਰ ਜਸਟਿਸ ਜਿਹੜੀ ਆਪਣੇ ਆਪ ਨੂੰ ਸਿੱਖਾਂ ਦੀ ਇੱਕ ਸੰਸਥਾ ਮੰਨਦੀ ਆ ਕਿ ਅਸੀਂ ਸਿੱਖਾਂ ਦੇ ਇਨਸਾਫ ਦੀ ਗੱਲ ਕਰਦੇ ਆ, ਉਹ ਲੋਕ, ਉਹ ਸੰਸਥਾ ਉਸ ਬੰਦੇ ਨੂੰ ਧਮਕੀ ਦੇ ਰਹੀ ਆ ਜਿਹਨੇ ਕਿ ਕਿੱਥੋਂ ਤੱਕ ਪਹੁੰਚਾ ਦਿੱਤਾ ਪੱਗ ਨੂੰ, ਸਿੱਖਾਂ ਨੂੰ, ਸਿੱਖਾਂ ਦਾ ਨਾਮ, ਪੰਜਾਬ ਦਾ ਨਾਮ, ਜਿਹੜਾ ਹਰ ਸਟੇਜ ਦੇ ਉੱਪਰ ਹਰ ਕੰਟਰੀ ਦੇ ਵਿੱਚ ਪੰਜਾਬ ਦੀ ਗੱਲ ਕਰਦਾ, ਸਿੱਖ ਦੀ ਗੱਲ ਕਰਦਾ, ਪੱਗ ਦੀ ਗੱਲ ਕਰਦਾ। ਤੇ ਜਿਹਨੇ ਯਾਰ ਇੰਨਾ ਕੁਝ ਕੀਤਾ ਹਨਾ, ਜਿਹਨੂੰ ਇੰਨਾ ਜ਼ਿਆਦਾ ਵਿਰੋਧ ਝੱਲਣਾ ਪਿਆ, ਉਹਦੇ ਖਿਲਾਫ ਹੁਣ ਸਿੱਖ ਫੋਰ ਜਸਟਿਸ ਹੈ ਜਿਹੜੀ ਉਹ ਉਹਨੂੰ ਧਮਕੀਆਂ ਦੇ ਰਹੀ ਹੈ। ਤੇ ਕਿਉਂ ਧਮਕੀਆਂ ਦੇ ਰਹੀ ਆ? ਕਿਉਂਕਿ ਉਹਨੇ ਅਮਿਤਾਭ ਬੱਚਨ ਦੇ ਸ਼ੋਅ ਦੇ ਵਿੱਚ, ਜਿਹੜਾ ਕਿ KBC show ਆ, ਕੌਣ ਬਣੇਗਾ ਕਰੋੜਪਤੀ, ਉਹਦੇ ਵਿੱਚ diljit dosanjh ਚਲਾ ਗਿਆ। ਉਹਦੇ ਵਿੱਚ ਚਲਾ ਗਿਆ, ਉੱਥੇ ਉਹਨੇ ਅਮਿਤਾਭ ਬੱਚਨ ਨਾਲ ਬੈਠ ਕੇ ਉਹ ਪੂਰਾ ਸ਼ੋਅ ਕੀਤਾ ਤੇ ਉਹਦੇ ਪੈਰੀਂ ਹੱਥ ਲਾ ਦਿੱਤੇ। ਹੁਣ ਇਹ ਜਿਹੜਾ ਪੈਰੀਂ ਹੱਥ ਲਾਉਣਾ ਨਾ, ਇਹ ਤਾਂ ਉਹਦੀ ਯਾਰ ਆਦਤ ਆ, ਉਹਦਾ ਸੁਭਾਅ, ਉਹਦੀ ਨਿਮਰਤਾ। ਉਹ ਹਰ ਇੱਕ ਵੱਡੇ ਬੰਦੇ ਦੇ ਪੈਰੀਂ ਹੱਥ ਲਾਉਂਦਾ, ਵੱਡੀ ਉਮਰ ਦੇ ਬੰਦਿਆਂ ਦੇ ਪੈਰੀਂ ਹੱਥ ਲਾਉਂਦਾ ਉਹ। ਉਹ ਚਾਹੇ ਕਿਸੇ ਧਰਮ ਦਾ ਹੋਵੇ, ਕਿਸੇ ਦੇਸ਼ ਦਾ ਹੋਵੇ, ਉਹਦਾ ਸੁਭਾਅ ਉਹ ਆਪਾਂ ਚੇਂਜ ਨਹੀਂ ਕਰ ਸਕਦੇ, ਉਹ ਤਾਂ ਉਹਦੀ ਨਿਮਰਤਾ। ਤੇ ਇਹ ਤਾਂ ਸਗੋਂ ਸਮੂਹ ਮੈਂ ਕਹੂੰਗਾ ਪੰਜਾਬੀਆਂ ਦੀ ਇੱਕ ਨਿਮਰਤਾ ਹੁੰਦੀ ਹੈ ਵੀ ਆਪਾਂ ਆਪ ਤੋਂ ਵੱਡੇ, ਜਿਹੜਾ ਉਮਰ ਦੇ ਵਿੱਚ ਵੱਡਾ ਹੁੰਦਾ, ਉਹਦੇ ਪੈਰੀਂ ਹੱਥ ਲਾਉਂਦੇ ਆ। ਤੇ ਹੁਣ ਕਿਉਂਕਿ ਦਿਲਜੀਤ ਨੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾ ਦਿੱਤੇ, ਤਾਂ ਇਹਨੂੰ ਹੁਣ ਬਹੁਤ ਜ਼ਿਆਦਾ ਗਲਤ ਮੰਨਿਆ ਗਿਆ ਜੀ, ਇਹਨੂੰ ਮੁੱਦਾ ਬਣਾ ਲਿਆ ਗਿਆ ਤੇ ਉਹਨੂੰ ਹੁਣ ਧਮਕੀਆਂ ਮਿਲ ਰਹੀਆਂ ਨੇ। ਧਮਕੀਆਂ ਦੇ ਰਿਹਾ ਉਹਨੂੰ ਸਿੱਖ ਫੋਰ ਜਸਟਿਸ ਕਿ ਤੂੰ ਆਪਣੇ ਇਸ ਕੀਤੇ ਦੇ ਉੱਤੇ ਮਾਫੀ ਮੰਗ। ਯਾਨੀ ਕਿ ਹੁਣ ਇੱਕ ਸਿੱਖ ਨੂੰ ਜਾਂ ਇੱਕ ਪੰਜਾਬੀ ਨੂੰ ਇਸ ਗੱਲ ਲਈ ਵੀ ਮਾਫੀ ਮੰਗਣੀ ਪਏਗੀ ਕਿਉਂਕਿ ਉਹਨੇ ਪੈਰੀਂ ਹੱਥ ਲਾ ਦਿੱਤੇ। ਹੁਣ ਉਹ ਵੱਖਰੀ ਗੱਲ ਹੈ ਵੀ ਤੁਸੀਂ ਅਮਿਤਾਭ ਬੱਚਨ ਨੂੰ ਸਿੱਖਾਂ ਦਾ ਵਿਰੋਧੀ ਮੰਨਦੇ ਹੋ, ਇਹ ਕਹਿੰਦੇ ਹੋ ਵੀ ਉਹਨੇ 84 ਦੇ ਵਿੱਚ ਕੁਝ ਬੋਲਿਆ ਸੀਗਾ, ਉਹ ਇੰਦਰਾ ਗਾਂਧੀ ਦਾ ਹਮਾਇਤੀ ਸੀਗਾ। ਪਰ ਭਾਈ ਸਾਹਿਬ, ਉਸ ਤੋਂ ਬਾਅਦ ਅਮਿਤਾਭ ਬੱਚਨ ਨੇ ਕਿੰਨੇ ਵਾਰੀ ਸਰਦਾਰਾਂ ਦਾ ਰੋਲ ਕੀਤਾ, ਕਿੰਨੇ ਵਾਰੀ ਸਿੱਖ ਬਣ ਕੇ ਰੋਲ ਕੀਤਾ, ਉਦੋਂ ਕਿਉਂ ਨਹੀਂ ਰੋਕਿਆ ਉਹਨੂੰ? ਉਹਨੂੰ ਕਿਉਂ ਨਹੀਂ ਰੋਕਿਆ ਵੀ ਤੂੰ ਸਿੱਖ ਕਿਉਂ ਬਣ ਰਿਹਾ? ਕਿੰਨੇ ਪੱਗਾਂ ਵਾਲੇ ਰੋਲ ਆ ਅਮਿਤਾਭ ਬੱਚਨ ਦੇ ਫਿਲਮਾਂ ਦੇ ਵਿੱਚ, ਉਹ ਫੌਜੀ ਬਣਦਾ ਰਿਹਾ, ਸਿੱਖ ਸਰਦਾਰ ਬਣਦਾ ਰਿਹਾ। ਉਦੋਂ ਤੁਸੀਂ ਕਿੱਥੇ ਸੀ? ਉਦੋਂ ਉਹਨੂੰ ਰੋਕਦੇ ਨਾ। ਹੁਣ ਇੰਨੇ ਸਾਲ ਬਾਅਦ ਤੇ ਜਦੋਂ diljit dosanjh, ਜਿਹਦਾ ਕਿ ਕੋਈ ਇਸ ਚੀਜ਼ ਨਾਲ ਲੈਣਾ ਦੇਣਾ ਵੀ ਨਹੀਂ ਆ, ਤੇ ਗੱਲ ਸਿਰਫ ਇਹ ਵੀ ਨਹੀਂ, ਤੁਸੀਂ ਦੇਖੋ ਯਾਰ ਪੰਜਾਬ ਦੇ ਕਿੰਨੇ ਆਰਟਿਸਟ, ਪੰਜਾਬ ਦੇ ਕਿੰਨੇ ਲੋਕ, ਕਿੰਨੇ ਕੋਈ ਲੀਡਰ, ਕਿੰਨੇ ਵੱਡੇ ਵੱਡੇ ਖਿਡਾਰੀ, ਕਿੰਨੇ ਲੋਕ ਉਹ ਅਮਿਤਾਭ ਬੱਚਨ ਨੂੰ ਮਿਲੇ ਆ, ਉਹਨਾਂ ਨੇ ਵੀ ਉਹਦੇ ਪੈਰੀਂ ਹੱਥ ਲਾਏ ਹੋਣਗੇ। ਉਹਨਾਂ ਨੂੰ ਕਿਉਂ ਨਹੀਂ ਕੁਝ ਕਿਹਾ ਜਾਂਦਾ? ਸਿਰਫ ਦਿਲਜੀਤ ਦੇ ਪਿੱਛੇ ਕਿਉਂ ਪੈਂਦੇ ਆ ਲੋਕ? ਕਿਉਂਕਿ ਉਹਦਾ ਨਾਮ ਵੱਡਾ, ਉਹ ਮਸ਼ਹੂਰ ਆ। ਤੇ ਇਹ ਤਾਂ ਹੁਣ ਦੇਖਣ ਤੇ ਹੀ ਪਤਾ ਲੱਗ ਰਿਹਾ ਵੀ ਅੱਜ ਕੱਲ੍ਹ ਮੁੱਦਾ ਸਿਰਫ ਉਸੇ ਦੇ ਲਈ ਬਣਾਇਆ ਜਾਂਦਾ ਜਿਹੜਾ ਮਸ਼ਹੂਰ ਹੋਵੇ, ਜਿਹੜਾ ਫੇਮਸ ਹੋਵੇ। ਨਹੀਂ ਤਾਂ ਬਹੁਤ ਸਾਰੀ ਦੁਨੀਆ ਅਮਿਤਾਭ ਬੱਚਨ ਨੂੰ ਮਿਲਦੀ ਆ। ਉਹ ਜਿਹੇ ਬਹੁਤ ਸਿੱਖ ਆ ਜਿਹੜੇ ਅਮਿਤਾਭ ਬੱਚਨ ਨੂੰ ਮਿਲਦੇ ਆ, ਕਦੇ ਕੋਈ ਮੁੱਦਾ ਨਹੀਂ ਬਣਦਾ। ਪਰ ਕਿਉਂਕਿ diljit dosanjh ਮਿਲਿਆ, ਉਹਨੇ ਕਿਉਂ ਪੈਰੀਂ ਹੱਥ ਲਾਏ, ਇਹ ਮੁੱਦਾ ਬਣ ਗਿਆ।
ਤੇ ਯਾਰ ਉਹੀ ਗੱਲ ਆ ਨਾ ਵੀ ਉਹ ਤਾਂ ਕੁਛ ਮਰਜ਼ੀ ਕਰ ਲੇ ਵਿਚਾਰਾ। ਜਦੋਂ ਪੰਜਾਬ ਦੀ ਗੱਲ ਕਰਦਾ ਨਾ, ਜਦੋਂ ਕਹਿੰਦਾ ਵੀ ਪੰਜਾਬੀ ਆ ਗਏ ਓਏ, ਤਾਂ ਉਹਨੂੰ ਕਿੰਨਾ ਜ਼ਿਆਦਾ ਉਧਰੋਂ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਇਸ ਗੱਲ ਦੇ ਉੱਪਰ ਕਿ ਤੂੰ ਇਹ ਕਿਉਂ ਨਹੀਂ ਕਹਿੰਦਾ ਵੀ ਇੰਡੀਅਨ ਆ ਗਏ ਓਏ, ਭਾਰਤੀ ਆ ਗਏ ਓਏ। ਪਰ ਉਦੋਂ ਵੀ ਉਹ ਪੰਜਾਬ ਦੀ ਗੱਲ ਕਰਦਾ, ਉਹ ਪੰਜਾਬ ਨਾਲ ਖੜਦਾ ਤੇ ਕਹਿੰਦਾ ਕਿ ਮੈਂ ਪਹਿਲਾਂ ਪੰਜਾਬੀ ਹਾਂ, ਮੈਂ ਪਹਿਲਾਂ ਸਿੱਖ ਹਾਂ। ਇਸ ਗੱਲ ਲਈ ਉਹਨੂੰ ਕਿੰਨਾ ਜ਼ਿਆਦਾ ਵਿਰੋਧ ਝੱਲਣਾ ਪੈਂਦਾ, ਦੇਖੋ ਉਹਦੇ ਖਿਲਾਫ ਕਿੰਨਾ ਕੁਝ ਹੁੰਦਾ। ਜੇ ਉਹ ਇੱਧਰ ਦੀ ਗੱਲ ਕਰਦਾ ਤਾਂ ਉੱਧਰਲੇ ਉਹਦੇ ਖਿਲਾਫ ਹੋ ਜਾਂਦੇ ਆ, ਉਹ ਉਹਨੂੰ ਗਾਲਾਂ ਦਿੰਦੇ ਆ, ਠੀਕ ਆ ਨਾ। ਜੇ ਪੰਜਾਬ ਦੀ ਗੱਲ ਕਰਦਾ ਤਾਂ ਉਹ ਉੱਧਰੋਂ ਕਿਸੇ ਪਾਸੇ ਦਾ ਨਹੀਂ ਰਹਿੰਦਾ, ਤੇ ਜੇ ਹੁਣ ਉਹ ਉੱਧਰ ਉਸ ਇੰਡਸਟਰੀ ਵਿੱਚ ਕੰਮ ਕਰਦਾ ਤਾਂ ਉਹ ਇੱਧਰੋਂ ਕਿਸੇ ਪਾਸੇ ਦਾ ਨਹੀਂ ਰਹਿੰਦਾ। ਹੁਣ ਦੱਸੋ ਵੀ ਬੰਦਾ ਕਿਹੜੇ ਪਾਸੇ ਜਾਵੇ, ਕੀ ਕਰੇ? ਹੁਣ Diljit Dosanjh ਘਰੇ ਬਹਿ ਜੇ ਕੰਮ ਕਰਨਾ ਛੱਡ ਦੇ, ਉਹ ਇਹ ਕਹਿਣਾ ਚਾਹੁੰਦੇ ਆ ਇਹ। ਯਾਰ ਬੰਦਾ ਆਪਣਾ ਕੰਮ ਕਰ ਰਿਹਾ। ਅੱਜ ਸਾਊਥ ਦੀਆਂ ਫਿਲਮਾਂ ਦੇ ਵਿੱਚ ਦਿਲਜੀਤ ਦੇ ਗਾਣੇ ਚੱਲਦੇ ਆ, ਕਾਂਤਾਰਾ ਦੇ ਵਿੱਚ, ਕਲਕੀ ਵਰਗੀਆਂ ਫਿਲਮਾਂ ਦੇ ਜੋ ਥੀਮ Song ਆ ਨਾ, ਉਹ ਦਿਲਜੀਤ ਨੇ ਗਾਏ ਆ। ਉਹ ਕਿੱਥੇ ਦੀ ਕਿੱਥੇ ਲੈ ਕੇ ਜਾ ਰਿਹਾ ਆਪਣੀ ਇੰਡਸਟਰੀ ਨੂੰ, ਪੰਜਾਬੀ ਬੋਲੀ ਨੂੰ, ਪੰਜਾਬੀਅਤ ਨੂੰ। ਪਰ ਆਪਣੇ ਲੋਕ ਹੀ ਉਹਦੇ ਲੱਤਾਂ ਖਿੱਚਣ ਤੇ ਲੱਗੇ ਹੋਏ ਆ। ਹੁਣ ਆਹ ਕੰਮ ਕਰਕੇ ਇਹਨਾਂ ਨੂੰ ਕੀ ਲੱਗਦਾ ਵੀ ਲੋਕ ਸਾਡਾ ਸਾਥ ਦੇਣਗੇ? ਸਿੱਖ ਫੋਰ ਜਸਟਿਸ, ਉਹਨਾਂ ਦੀ ਮੈਂ ਗੱਲ ਕਰ ਰਿਹਾ ਕਿ ਪਹਿਲਾਂ ਹੀ ਇੰਨਾ ਕੁਝ ਬੋਲਦੇ ਆ ਲੋਕ, ਠੀਕ ਆ। ਹੁਣ ਤੁਸੀਂ ਜਦੋਂ ਆਪਣੇ ਲੋਕਾਂ ਦੇ ਖਿਲਾਫ ਚੱਲ ਜਾਓਗੇ ਯਾਰ, ਤਾਂ ਫਿਰ ਤੁਹਾਡੇ ਨਾਲ ਕੌਣ ਖੜੂਗਾ? ਤੁਸੀਂ ਕਹਿੰਦੇ ਹੋ ਵੀ ਅਸੀਂ ਸਿੱਖਾਂ ਦੇ ਹੱਕਾਂ ਦੀ ਗੱਲ ਕਰਦੇ ਹਾਂ, ਤੇ ਅਸੀਂ ਵੀ ਮੰਨਦੇ ਹਾਂ ਵੀ ਤੁਸੀਂ ਸਾਡੇ ਹੱਕਾਂ ਦੀ ਗੱਲ ਕਰਦੇ ਹੋ, ਪਰ ਜਦੋਂ ਤੁਸੀਂ ਹੁਣ ਆਹ ਕੰਮ ਕਰਦੇ ਹੋ, ਤੁਸੀਂ ਉਸ ਖਿਲਾਫ ਬੋਲ ਰਹੇ ਹੋ ਜਿਹੜਾ ਕਿ ਸਿੱਖਾਂ ਬਾਰੇ ਬੋਲਦਾ, ਸਿੱਖਾਂ ਦੀ ਜੋ ਆਵਾਜ਼ ਆ, ਜੋ ਪੰਜਾਬੀਆਂ ਦੀ ਆਵਾਜ਼, ਜਦੋਂ ਤੁਸੀਂ ਉਹਦੇ ਹੀ ਹੁਣ ਖਿਲਾਫ ਚੱਲੀ ਜਾਂਦੇ ਹੋ ਤਾਂ ਫਿਰ ਤੁਹਾਡੇ ਨਾਲ ਕੌਣ ਖੜੂਗਾ? ਇਹ ਤਾਂ ਸਗੋਂ ਤੁਸੀਂ ਆਪਣੇ ਪੈਰ ਤੇ ਆਪ ਕੁਹਾੜਾ ਮਾਰਨ ਵਾਲੀ ਗੱਲ ਆ ਕਿ ਤੁਸੀਂ ਆਪਣਿਆਂ ਨੂੰ ਹੀ ਆਪਦੇ ਵਿਰੋਧੀ ਕਰੀ ਜਾਂਦੇ ਹੋ, ਤੁਸੀਂ ਆਪਦਿਆਂ ਦੀ ਸਕੇ ਨਹੀਂ, ਠੀਕ ਹੈ ਨਾ। ਜਿਨ੍ਹਾਂ ਦੇ ਲਈ ਤੁਸੀਂ ਕਹਿੰਦੇ ਹੋ ਅਸੀਂ ਲੜਦੇ ਹਾਂ, ਤੁਸੀਂ ਜਦੋਂ ਉਹਨਾਂ ਤੇ ਹੀ ਉਹਨਾਂ ਨੂੰ ਹੀ ਧਮਕੀਆਂ ਦੇਈ ਜਾਂਦੇ ਹੋ ਤਾਂ ਫਿਰ ਤੁਸੀਂ ਕਿਹਦੇ ਸਕੇ ਹੋ? ਮੈਂ ਬਸ ਇੰਨੀ ਗੱਲ ਕਰਨੀ ਸੀ। ਹੁਣ ਮੈਨੂੰ ਤੁਸੀਂ ਦੱਸੋ ਵੀ ਇਹਦੇ ਵਿੱਚ ਕੌਣ ਸਹੀ ਹੈ, ਕੌਣ ਗਲਤ ਆ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਦਿਲਜੀਤ ਕਿੱਥੇ ਗਲਤ ਆ ਤੇ ਕੀ ਸਿੱਖ ਫੋਰ ਜਸਟਿਸ ਗਲਤ ਆ। ਤੇ ਜੇ ਮੇਰੀ ਇਹ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ। ਉਹ ਕਹਿੰਦੇ ਨਹੀਂ ਹੁੰਦੇ ਵੀ ਆਰੀ ਦੇ ਤਾਂ ਇੱਕ ਪਾਸੇ ਦੰਦੇ, ਪਰ ਆਪਣੇ ਲੋਕਾਂ ਦੇ ਦੋਵੇਂ ਪਾਸੇ ਦੰਦੇ। ਤੇ ਇਹ ਗੱਲ ਫਿਰ ਹੋਈ ਹੈ ਜੀ Diljit Dosanjh ਦੇ ਨਾਲ। ਉਹ ਬੰਦਾ ਜੋ ਮਰਜ਼ੀ ਕਰ ਲੇ, ਚਾਹੇ ਪੰਜਾਬ ਲਈ ਕਰ ਲੇ, ਪੰਜਾਬ ਦੇ ਲੋਕਾਂ ਲਈ ਕਰ ਲੇ, ਸਿੱਖ ਧਰਮ ਲਈ ਕਰ ਲੇ, ਜਾਂ ਫਿਰ ਉਹ ਭਾਰਤ ਦੇਸ਼ ਲਈ ਕਰ ਲੇ, ਉਹਨੂੰ ਵਿਚਾਰੇ ਨੂੰ ਗਾਲਾਂ ਹੀ ਪੈਣੀਆਂ ਚਾਰੇ ਪਾਸਿਓਂ। ਤੇ ਹੁਣ ਜਿਹੜੀ ਤਾਜ਼ਾ ਖਬਰ ਸਾਹਮਣੇ ਆ ਰਹੀ ਆ, ਜੋ ਇਹ ਤਾਂ ਸਭ ਤੋਂ ਵੱਧ ਹੈਰਾਨ ਕਰਨ ਵਾਲੀ ਆ, ਕਿ ਉਹਨੂੰ ਧਮਕੀ ਮਿਲੀ ਆ। ਤੇ ਧਮਕੀ ਕਿਹਦੇ ਵੱਲੋਂ ਮਿਲੀ ਹੈ ਜੀ? ਸਿੱਖ ਫੋਰ ਜਸਟਿਸ ਵੱਲੋਂ। ਸਿੱਖ ਫੋਰ ਜਸਟਿਸ ਜਿਹੜੀ ਆਪਣੇ ਆਪ ਨੂੰ ਸਿੱਖਾਂ ਦੀ ਇੱਕ ਸੰਸਥਾ ਮੰਨਦੀ ਆ ਕਿ ਅਸੀਂ ਸਿੱਖਾਂ ਦੇ ਇਨਸਾਫ ਦੀ ਗੱਲ ਕਰਦੇ ਆ, ਉਹ ਲੋਕ, ਉਹ ਸੰਸਥਾ ਉਸ ਬੰਦੇ ਨੂੰ ਧਮਕੀ ਦੇ ਰਹੀ ਆ ਜਿਹਨੇ ਕਿ ਕਿੱਥੋਂ ਤੱਕ ਪਹੁੰਚਾ ਦਿੱਤਾ ਪੱਗ ਨੂੰ, ਸਿੱਖਾਂ ਨੂੰ, ਸਿੱਖਾਂ ਦਾ ਨਾਮ, ਪੰਜਾਬ ਦਾ ਨਾਮ, ਜਿਹੜਾ ਹਰ ਸਟੇਜ ਦੇ ਉੱਪਰ, ਹਰ ਕੰਟਰੀ ਦੇ ਵਿੱਚ ਪੰਜਾਬ ਦੀ ਗੱਲ ਕਰਦਾ, ਸਿੱਖ ਦੀ ਗੱਲ ਕਰਦਾ, ਪੱਗ ਦੀ ਗੱਲ ਕਰਦਾ। ਤੇ ਜਿਹਨੇ ਯਾਰ ਇੰਨਾ ਕੁਝ ਕੀਤਾ ਹਨਾ, ਜਿਹਨੂੰ ਇੰਨਾ ਜ਼ਿਆਦਾ ਵਿਰੋਧ ਝੱਲਣਾ ਪਿਆ, ਉਹਦੇ ਖਿਲਾਫ ਹੁਣ ਸਿੱਖ ਫੋਰ ਜਸਟਿਸ ਹੈ ਜਿਹੜੀ, ਉਹ ਉਹਨੂੰ ਧਮਕੀਆਂ ਦੇ ਰਹੀ ਹੈ। ਤੇ ਕਿਉਂ ਧਮਕੀਆਂ ਦੇ ਰਹੀ ਆ? ਕਿਉਂਕਿ ਉਹਨੇ ਅਮਿਤਾਭ ਬੱਚਨ ਦੇ ਸ਼ੋਅ ਦੇ ਵਿੱਚ, ਜਿਹੜਾ ਕਿ KBC show ਆ, ਕੌਣ ਬਣੇਗਾ ਕਰੋੜਪਤੀ, ਉਹਦੇ ਵਿੱਚ Diljit Dosanjh ਚਲਾ ਗਿਆ। ਉਹਦੇ ਵਿੱਚ ਚਲਾ ਗਿਆ, ਉੱਥੇ ਉਹਨੇ ਅਮਿਤਾਭ ਬੱਚਨ ਨਾਲ ਬੈਠ ਕੇ ਉਹ ਪੂਰਾ ਸ਼ੋਅ ਕੀਤਾ ਤੇ ਉਹਦੇ ਪੈਰੀਂ ਹੱਥ ਲਾ ਦਿੱਤੇ। ਹੁਣ ਇਹ ਜਿਹੜਾ ਪੈਰੀਂ ਹੱਥ ਲਾਉਣਾ ਨਾ, ਇਹ ਤਾਂ ਉਹਦੀ ਯਾਰ ਆਦਤ ਆ, ਉਹਦਾ ਸੁਭਾਅ, ਉਹਦੀ ਨਿਮਰਤਾ। ਉਹ ਹਰ ਇੱਕ ਵੱਡੇ ਬੰਦੇ ਦੇ ਪੈਰੀਂ ਹੱਥ ਲਾਉਂਦਾ, ਵੱਡੀ ਉਮਰ ਦੇ ਬੰਦਿਆਂ ਦੇ ਪੈਰੀਂ ਹੱਥ ਲਾਉਂਦਾ ਉਹ। ਉਹ ਚਾਹੇ ਕਿਸੇ ਧਰਮ ਦਾ ਹੋਵੇ, ਕਿਸੇ ਦੇਸ਼ ਦਾ ਹੋਵੇ, ਉਹਦਾ ਸੁਭਾਅ ਉਹ ਆਪਾਂ ਚੇਂਜ ਨਹੀਂ ਕਰ ਸਕਦੇ, ਉਹ ਤਾਂ ਉਹਦੀ ਨਿਮਰਤਾ। ਤੇ ਇਹ ਤਾਂ ਸਗੋਂ ਸਮੂਹ ਮੈਂ ਕਹੂੰਗਾ ਪੰਜਾਬੀਆਂ ਦੀ ਇੱਕ ਨਿਮਰਤਾ ਹੁੰਦੀ ਹੈ ਵੀ ਆਪਾਂ ਆਪ ਤੋਂ ਵੱਡੇ, ਜਿਹੜਾ ਉਮਰ ਦੇ ਵਿੱਚ ਵੱਡਾ ਹੁੰਦਾ, ਉਹਦੇ ਪੈਰੀਂ ਹੱਥ ਲਾਉਂਦੇ ਆ। ਤੇ ਹੁਣ ਕਿਉਂਕਿ ਦਿਲਜੀਤ ਨੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾ ਦਿੱਤੇ, ਤਾਂ ਇਹਨੂੰ ਹੁਣ ਬਹੁਤ ਜ਼ਿਆਦਾ ਗਲਤ ਮੰਨਿਆ ਗਿਆ ਜੀ, ਇਹਨੂੰ ਮੁੱਦਾ ਬਣਾ ਲਿਆ ਗਿਆ ਤੇ ਉਹਨੂੰ ਹੁਣ ਧਮਕੀਆਂ ਮਿਲ ਰਹੀਆਂ ਨੇ। ਧਮਕੀਆਂ ਦੇ ਰਿਹਾ ਉਹਨੂੰ ਸਿੱਖ ਫੋਰ ਜਸਟਿਸ ਕਿ ਤੂੰ ਆਪਣੇ ਇਸ ਕੀਤੇ ਦੇ ਉੱਤੇ ਮਾਫੀ ਮੰਗ। ਯਾਨੀ ਕਿ ਹੁਣ ਇੱਕ ਸਿੱਖ ਨੂੰ ਜਾਂ ਇੱਕ ਪੰਜਾਬੀ ਨੂੰ ਇਸ ਗੱਲ ਲਈ ਵੀ ਮਾਫੀ ਮੰਗਣੀ ਪਏਗੀ ਕਿਉਂਕਿ ਉਹਨੇ ਪੈਰੀਂ ਹੱਥ ਲਾ ਦਿੱਤੇ। ਹੁਣ ਉਹ ਵੱਖਰੀ ਗੱਲ ਹੈ ਵੀ ਤੁਸੀਂ ਅਮਿਤਾਭ ਬੱਚਨ ਨੂੰ ਸਿੱਖਾਂ ਦਾ ਵਿਰੋਧੀ ਮੰਨਦੇ ਹੋ, ਇਹ ਕਹਿੰਦੇ ਹੋ ਵੀ ਉਹਨੇ 84 ਦੇ ਵਿੱਚ ਕੁਝ ਬੋਲਿਆ ਸੀਗਾ, ਉਹ ਇੰਦਰਾ ਗਾਂਧੀ ਦਾ ਹਮਾਇਤੀ ਸੀਗਾ। ਪਰ ਭਾਈ ਸਾਹਿਬ, ਉਸ ਤੋਂ ਬਾਅਦ ਅਮਿਤਾਭ ਬੱਚਨ ਨੇ ਕਿੰਨੇ ਵਾਰੀ ਸਰਦਾਰਾਂ ਦਾ ਰੋਲ ਕੀਤਾ, ਕਿੰਨੇ ਵਾਰੀ ਸਿੱਖ ਬਣ ਕੇ ਰੋਲ ਕੀਤਾ, ਉਦੋਂ ਕਿਉਂ ਨਹੀਂ ਰੋਕਿਆ ਉਹਨੂੰ? ਉਹਨੂੰ ਕਿਉਂ ਨਹੀਂ ਰੋਕਿਆ ਵੀ ਤੂੰ ਸਿੱਖ ਕਿਉਂ ਬਣ ਰਿਹਾ? ਕਿੰਨੇ ਪੱਗਾਂ ਵਾਲੇ ਰੋਲ ਆ ਅਮਿਤਾਭ ਬੱਚਨ ਦੇ ਫਿਲਮਾਂ ਦੇ ਵਿੱਚ, ਉਹ ਫੌਜੀ ਬਣਦਾ ਰਿਹਾ, ਸਿੱਖ ਸਰਦਾਰ ਬਣਦਾ ਰਿਹਾ। ਉਦੋਂ ਤੁਸੀਂ ਕਿੱਥੇ ਸੀ? ਉਦੋਂ ਉਹਨੂੰ ਰੋਕਦੇ ਨਾ। ਹੁਣ ਇੰਨੇ ਸਾਲ ਬਾਅਦ ਤੇ ਜਦੋਂ Diljit Dosanjh, ਜਿਹਦਾ ਕਿ ਕੋਈ ਇਸ ਚੀਜ਼ ਨਾਲ ਲੈਣਾ ਦੇਣਾ ਵੀ ਨਹੀਂ ਆ, ਤੇ ਗੱਲ ਸਿਰਫ ਇਹ ਵੀ ਨਹੀਂ, ਤੁਸੀਂ ਦੇਖੋ ਯਾਰ ਪੰਜਾਬ ਦੇ ਕਿੰਨੇ ਆਰਟਿਸਟ, ਪੰਜਾਬ ਦੇ ਕਿੰਨੇ ਲੋਕ, ਕਿੰਨੇ ਕੋਈ ਲੀਡਰ, ਕਿੰਨੇ ਵੱਡੇ ਵੱਡੇ ਖਿਡਾਰੀ, ਕਿੰਨੇ ਲੋਕ ਉਹ ਅਮਿਤਾਭ ਬੱਚਨ ਨੂੰ ਮਿਲੇ ਆ, ਉਹਨਾਂ ਨੇ ਵੀ ਉਹਦੇ ਪੈਰੀਂ ਹੱਥ ਲਾਏ ਹੋਣਗੇ। ਉਹਨਾਂ ਨੂੰ ਕਿਉਂ ਨਹੀਂ ਕੁਝ ਕਿਹਾ ਜਾਂਦਾ? ਸਿਰਫ ਦਿਲਜੀਤ ਦੇ ਪਿੱਛੇ ਕਿਉਂ ਪੈਂਦੇ ਆ ਲੋਕ? ਕਿਉਂਕਿ ਉਹਦਾ ਨਾਮ ਵੱਡਾ, ਉਹ ਮਸ਼ਹੂਰ ਆ। ਤੇ ਇਹ ਤਾਂ ਹੁਣ ਦੇਖਣ ਤੇ ਹੀ ਪਤਾ ਲੱਗ ਰਿਹਾ ਵੀ ਅੱਜ ਕੱਲ ਮੁੱਦਾ ਸਿਰਫ ਉਸੇ ਦੇ ਲਈ ਬਣਾਇਆ ਜਾਂਦਾ ਜਿਹੜਾ ਮਸ਼ਹੂਰ ਹੋਵੇ, ਜਿਹੜਾ ਫੇਮਸ ਹੋਵੇ। ਨਹੀਂ ਤਾਂ ਬਹੁਤ ਸਾਰੀ ਦੁਨੀਆ ਅਮਿਤਾਭ ਬੱਚਨ ਨੂੰ ਮਿਲਦੀ ਆ, ਉਹੋ ਜਿਹੇ ਬਹੁਤ ਸਿੱਖ ਆ ਜਿਹੜੇ ਅਮਿਤਾਭ ਬੱਚਨ ਨੂੰ ਮਿਲਦੇ ਆ, ਕਦੇ ਕੋਈ ਮੁੱਦਾ ਨਹੀਂ ਬਣਦਾ। ਪਰ ਕਿਉਂਕਿ Diljit Dosanjh ਮਿਲਿਆ, ਉਹਨੇ ਕਿਉਂ ਪੈਰੀਂ ਹੱਥ ਲਾਏ, ਇਹ ਮੁੱਦਾ ਬਣ ਗਿਆ। ਤੇ ਯਾਰ ਉਹੀ ਗੱਲ ਆ ਨਾ ਵੀ ਉਹ ਤਾਂ ਕੁਛ ਮਰਜ਼ੀ ਕਰ ਲੇ ਵਿਚਾਰਾ। ਜਦੋਂ ਪੰਜਾਬ ਦੀ ਗੱਲ ਕਰਦਾ ਨਾ, ਜਦੋਂ ਕਹਿੰਦਾ ਵੀ ਪੰਜਾਬੀ ਆ ਗਏ ਓਏ, ਤਾਂ ਉਹਨੂੰ ਕਿੰਨਾ ਜ਼ਿਆਦਾ ਉਧਰੋਂ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਇਸ ਗੱਲ ਦੇ ਉੱਪਰ ਕਿ ਤੂੰ ਇਹ ਕਿਉਂ ਨਹੀਂ ਕਹਿੰਦਾ ਵੀ ਇੰਡੀਅਨ ਆ ਗਏ ਓਏ, ਭਾਰਤੀ ਆ ਗਏ ਓਏ। ਪਰ ਉਦੋਂ ਵੀ ਉਹ ਪੰਜਾਬ ਦੀ ਗੱਲ ਕਰਦਾ, ਉਹ ਪੰਜਾਬ ਨਾਲ ਖੜਦਾ ਤੇ ਕਹਿੰਦਾ ਕਿ ਮੈਂ ਪਹਿਲਾਂ ਪੰਜਾਬੀ ਆ, ਮੈਂ ਪਹਿਲਾਂ ਸਿੱਖ ਆ। ਇਸ ਗੱਲ ਲਈ ਉਹਨੂੰ ਕਿੰਨਾ ਜ਼ਿਆਦਾ ਵਿਰੋਧ ਝੱਲਣਾ ਪੈਂਦਾ, ਦੇਖੋ ਉਹਦੇ ਖਿਲਾਫ ਕਿੰਨਾ ਕੁਝ ਹੁੰਦਾ। ਜੇ ਉਹ ਇੱਧਰ ਦੀ ਗੱਲ ਕਰਦਾ ਤਾਂ ਉੱਧਰਲੇ ਉਹਦੇ ਖਿਲਾਫ ਹੋ ਜਾਂਦੇ ਆ, ਉਹ ਉਹਨੂੰ ਗਾਲਾਂ ਦਿੰਦੇ ਆ।
ਠੀਕ ਆ ਨਾ? ਜੇ ਪੰਜਾਬ ਦੀ ਗੱਲ ਕਰਦਾ ਤਾਂ ਉਹ ਉੱਧਰੋਂ ਕਿਸੇ ਪਾਸੇ ਦਾ ਨਹੀਂ ਰਹਿੰਦਾ, ਤੇ ਜੇ ਹੁਣ ਉਹ ਉੱਧਰ ਉਸ ਇੰਡਸਟਰੀ ਵਿੱਚ ਕੰਮ ਕਰਦਾ ਤਾਂ ਉਹ ਇੱਧਰੋਂ ਕਿਸੇ ਪਾਸੇ ਦਾ ਨਹੀਂ ਰਹਿੰਦਾ। ਹੁਣ ਦੱਸੋ ਵੀ ਬੰਦਾ ਕਿਹੜੇ ਪਾਸੇ ਜਾਵੇ, ਕੀ ਕਰੇ? ਹੁਣ Diljit Dosanjh ਘਰੇ ਬਹਿ ਜੇ, ਕੰਮ ਕਰਨਾ ਛੱਡ ਦੇ ਉਹ, ਇਹ ਕਹਿਣਾ ਚਾਹੁੰਦੇ ਆ ਇਹ? ਯਾਰ, ਬੰਦਾ ਆਪਣਾ ਕੰਮ ਕਰ ਰਿਹਾ। ਅੱਜ ਸਾਊਥ ਦੀਆਂ ਫਿਲਮਾਂ ਦੇ ਵਿੱਚ ਦਿਲਜੀਤ ਦੇ ਗਾਣੇ ਚੱਲਦੇ ਆ, ਕਾਂਤਾਰਾ ਦੇ ਵਿੱਚ, ਕਲਕੀ ਵਰਗੀਆਂ ਫਿਲਮਾਂ ਦੇ ਜੋ ਥੀਮ Song ਆ ਨਾ, ਉਹ ਦਿਲਜੀਤ ਨੇ ਗਾਏ ਆ। ਉਹ ਕਿੱਥੇ ਦੀ ਕਿੱਥੇ ਲੈ ਕੇ ਜਾ ਰਿਹਾ ਆਪਣੀ ਇੰਡਸਟਰੀ ਨੂੰ, ਪੰਜਾਬੀ ਬੋਲੀ ਨੂੰ, ਪੰਜਾਬੀਅਤ ਨੂੰ। ਪਰ ਆਪਣੇ ਲੋਕ ਹੀ ਉਹਦੇ ਲੱਤਾਂ ਖਿੱਚਣ ਤੇ ਲੱਗੇ ਹੋਏ ਆ। ਹੁਣ ਆਹ ਕੰਮ ਕਰਕੇ ਇਹਨਾਂ ਨੂੰ ਕੀ ਲੱਗਦਾ ਵੀ ਲੋਕ ਸਾਡਾ ਸਾਥ ਦੇਣਗੇ? ਸਿੱਖ ਫੋਰ ਜਸਟਿਸ, ਉਹਨਾਂ ਦੀ ਮੈਂ ਗੱਲ ਕਰ ਰਿਹਾ ਕਿ ਪਹਿਲਾਂ ਹੀ ਇੰਨਾ ਕੁਝ ਬੋਲਦੇ ਆ ਲੋਕ, ਠੀਕ ਆ। ਹੁਣ ਤੁਸੀਂ ਜਦੋਂ ਆਪਣੇ ਲੋਕਾਂ ਦੇ ਖਿਲਾਫ ਚੱਲ ਜਾਓਗੇ ਯਾਰ, ਤਾਂ ਫਿਰ ਤੁਹਾਡੇ ਨਾਲ ਕੌਣ ਖੜੂਗਾ? ਤੁਸੀਂ ਕਹਿੰਦੇ ਹੋ ਵੀ ਅਸੀਂ ਸਿੱਖਾਂ ਦੇ ਹੱਕਾਂ ਦੀ ਗੱਲ ਕਰਦੇ ਆ, ਤੇ ਅਸੀਂ ਵੀ ਮੰਨਦੇ ਆ ਵੀ ਤੁਸੀਂ ਸਾਡੇ ਹੱਕਾਂ ਦੀ ਗੱਲ ਕਰਦੇ ਹੋ, ਪਰ ਜਦੋਂ ਤੁਸੀਂ ਹੁਣ ਆਹ ਕੰਮ ਕਰਦੇ ਹੋ, ਤੁਸੀਂ ਉਸ ਖਿਲਾਫ ਬੋਲ ਰਹੇ ਹੋ ਜਿਹੜਾ ਕਿ ਸਿੱਖਾਂ ਬਾਰੇ ਬੋਲਦਾ, ਸਿੱਖਾਂ ਦੀ ਜੋ ਆਵਾਜ਼ ਆ, ਜੋ ਪੰਜਾਬੀਆਂ ਦੀ ਆਵਾਜ਼, ਜਦੋਂ ਤੁਸੀਂ ਉਹਦੇ ਹੀ ਹੁਣ ਖਿਲਾਫ ਚੱਲੀ ਜਾਂਦੇ ਹੋ, ਤਾਂ ਫਿਰ ਤੁਹਾਡੇ ਨਾਲ ਕੌਣ ਖੜੂਗਾ? ਇਹ ਤਾਂ ਸਗੋਂ ਤੁਸੀਂ ਆਪਣੇ ਪੈਰ ਤੇ ਆਪ ਕੁਹਾੜਾ ਮਾਰਨ ਵਾਲੀ ਗੱਲ ਆ ਕਿ ਤੁਸੀਂ ਆਪਣਿਆਂ ਨੂੰ ਹੀ ਆਪਦੇ ਵਿਰੋਧੀ ਕਰੀ ਜਾਂਦੇ ਹੋ। ਤੁਸੀਂ ਆਪਦਿਆਂ ਦੀ ਸਕੇ ਨਹੀਂ, ਠੀਕ ਹੈ ਨਾ? ਜਿਨ੍ਹਾਂ ਦੇ ਲਈ ਤੁਸੀਂ ਕਹਿੰਦੇ ਹੋ ਅਸੀਂ ਲੜਦੇ ਹਾਂ, ਤੁਸੀਂ ਜਦੋਂ ਉਹਨਾਂ ਤੇ ਹੀ ਉਹਨਾਂ ਨੂੰ ਹੀ ਧਮਕੀਆਂ ਦੇਈ ਜਾਂਦੇ ਹੋ, ਤਾਂ ਫਿਰ ਤੁਸੀਂ ਕਿਹਦੇ ਸਕੇ ਹੋ? ਮੈਂ ਬਸ ਇੰਨੀ ਗੱਲ ਕਰਨੀ ਸੀ। ਹੁਣ ਮੈਨੂੰ ਤੁਸੀਂ ਦੱਸੋ ਵੀ ਇਹਦੇ ਵਿੱਚ ਕੌਣ ਸਹੀ ਹੈ, ਕੌਣ ਗਲਤ ਆ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਦਿਲਜੀਤ ਕਿੱਥੇ ਗਲਤ ਆ ਤੇ ਕੀ ਸਿੱਖ ਫੋਰ ਜਸਟਿਸ ਗਲਤ ਆ। ਤੇ ਜੇ ਮੇਰੀ ਇਹ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ। ਉਹ ਕਹਿੰਦੇ ਨਹੀਂ ਹੁੰਦੇ ਵੀ ਆਰੀ ਦੇ ਤਾਂ ਇੱਕ ਪਾਸੇ ਦੰਦੇ, ਪਰ ਆਪਣੇ ਲੋਕਾਂ ਦੇ ਦੋਵੇਂ ਪਾਸੇ ਦੰਦੇ। ਤੇ ਇਹ ਗੱਲ ਫਿਰ ਹੋਈ ਹੈ ਜੀ Diljit Dosanjh ਦੇ ਨਾਲ। ਉਹ ਬੰਦਾ ਜੋ ਮਰਜ਼ੀ ਕਰ ਲੇ, ਚਾਹੇ ਪੰਜਾਬ ਲਈ ਕਰ ਲੇ, ਪੰਜਾਬ ਦੇ ਲੋਕਾਂ ਲਈ ਕਰ ਲੇ, ਸਿੱਖ ਧਰਮ ਲਈ ਕਰ ਲੇ, ਜਾਂ ਫਿਰ ਉਹ ਭਾਰਤ ਦੇਸ਼ ਲਈ ਕਰ ਲੇ, ਉਹਨੂੰ ਵਿਚਾਰੇ ਨੂੰ ਗਾਲਾਂ ਹੀ ਪੈਣੀਆਂ ਚਾਰੇ ਪਾਸਿਓਂ। ਤੇ ਹੁਣ ਜਿਹੜੀ ਤਾਜ਼ਾ ਖਬਰ ਸਾਹਮਣੇ ਆ ਰਹੀ ਆ, ਜੋ ਇਹ ਤਾਂ ਸਭ ਤੋਂ ਵੱਧ ਹੈਰਾਨ ਕਰਨ ਵਾਲੀ ਆ, ਕਿ ਉਹਨੂੰ ਧਮਕੀ ਮਿਲੀ ਆ। ਤੇ ਧਮਕੀ ਕਿਹਦੇ ਵੱਲੋਂ ਮਿਲੀ ਹੈ ਜੀ? ਸਿੱਖ ਫੋਰ ਜਸਟਿਸ ਵੱਲੋਂ। ਸਿੱਖ ਫੋਰ ਜਸਟਿਸ ਜਿਹੜੀ ਆਪਣੇ ਆਪ ਨੂੰ ਸਿੱਖਾਂ ਦੀ ਇੱਕ ਸੰਸਥਾ ਮੰਨਦੀ ਆ ਕਿ ਅਸੀਂ ਸਿੱਖਾਂ ਦੇ ਇਨਸਾਫ ਦੀ ਗੱਲ ਕਰਦੇ ਆ, ਉਹ ਲੋਕ, ਉਹ ਸੰਸਥਾ ਉਸ ਬੰਦੇ ਨੂੰ ਧਮਕੀ ਦੇ ਰਹੀ ਆ ਜਿਹਨੇ ਕਿ ਕਿੱਥੋਂ ਤੱਕ ਪਹੁੰਚਾ ਦਿੱਤਾ ਪੱਗ ਨੂੰ, ਸਿੱਖਾਂ ਨੂੰ, ਸਿੱਖਾਂ ਦਾ ਨਾਮ, ਪੰਜਾਬ ਦਾ ਨਾਮ, ਜਿਹੜਾ ਹਰ ਸਟੇਜ ਦੇ ਉੱਪਰ, ਹਰ ਕੰਟਰੀ ਦੇ ਵਿੱਚ ਪੰਜਾਬ ਦੀ ਗੱਲ ਕਰਦਾ, ਸਿੱਖ ਦੀ ਗੱਲ ਕਰਦਾ, ਪੱਗ ਦੀ ਗੱਲ ਕਰਦਾ। ਤੇ ਜਿਹਨੇ ਯਾਰ ਇੰਨਾ ਕੁਝ ਕੀਤਾ ਹਨਾ, ਜਿਹਨੂੰ ਇੰਨਾ ਜ਼ਿਆਦਾ ਵਿਰੋਧ ਝੱਲਣਾ ਪਿਆ, ਉਹਦੇ ਖਿਲਾਫ ਹੁਣ ਸਿੱਖ ਫੋਰ ਜਸਟਿਸ ਆ ਜਿਹੜੀ, ਉਹ ਉਹਨੂੰ ਧਮਕੀਆਂ ਦੇ ਰਹੀ ਹੈ। ਤੇ ਕਿਉਂ ਧਮਕੀਆਂ ਦੇ ਰਹੀ ਆ? ਕਿਉਂਕਿ ਉਹਨੇ ਅਮਿਤਾਭ ਬੱਚਨ ਦੇ ਸ਼ੋਅ ਦੇ ਵਿੱਚ, ਜਿਹੜਾ ਕਿ KBC show ਆ, ਕੌਣ ਬਣੇਗਾ ਕਰੋੜਪਤੀ, ਉਹਦੇ ਵਿੱਚ Diljit Dosanjh ਚਲਾ ਗਿਆ।
ਉਹਦੇ ਵਿੱਚ ਚਲਾ ਗਿਆ। ਉੱਥੇ ਉਹਨੇ ਅਮਿਤਾਭ ਬੱਚਨ ਨਾਲ ਬੈਠ ਕੇ ਉਹ ਪੂਰਾ ਸ਼ੋਅ ਕੀਤਾ ਤੇ ਉਹਦੇ ਪੈਰੀਂ ਹੱਥ ਲਾ ਦਿੱਤੇ। ਹੁਣ ਇਹ ਜਿਹੜਾ ਪੈਰੀਂ ਹੱਥ ਲਾਉਣਾ ਨਾ, ਇਹ ਤਾਂ ਉਹਦੀ ਯਾਰ ਆਦਤ ਆ, ਉਹਦਾ ਸੁਭਾਅ, ਉਹਦੀ ਨਿਮਰਤਾ। ਉਹ ਹਰ ਇੱਕ ਵੱਡੇ ਬੰਦੇ ਦੇ ਪੈਰੀਂ ਹੱਥ ਲਾਉਂਦਾ, ਵੱਡੀ ਉਮਰ ਦੇ ਬੰਦਿਆਂ ਦੇ ਪੈਰੀਂ ਹੱਥ ਲਾਉਂਦਾ ਉਹ। ਉਹ ਚਾਹੇ ਕਿਸੇ ਧਰਮ ਦਾ ਹੋਵੇ, ਕਿਸੇ ਦੇਸ਼ ਦਾ ਹੋਵੇ, ਉਹਦਾ ਸੁਭਾਅ ਉਹ ਆਪਾਂ ਚੇਂਜ ਨਹੀਂ ਕਰ ਸਕਦੇ, ਉਹ ਤਾਂ ਉਹਦੀ ਨਿਮਰਤਾ। ਤੇ ਇਹ ਤਾਂ ਸਗੋਂ ਸਮੂਹ ਮੈਂ ਕਹੂੰਗਾ ਪੰਜਾਬੀਆਂ ਦੀ ਇੱਕ ਨਿਮਰਤਾ ਹੁੰਦੀ ਹੈ ਵੀ ਆਪਾਂ ਆਪ ਤੋਂ ਵੱਡੇ, ਜਿਹੜਾ ਉਮਰ ਦੇ ਵਿੱਚ ਵੱਡਾ ਹੁੰਦਾ, ਉਹਦੇ ਪੈਰੀਂ ਹੱਥ ਲਾਉਂਦੇ ਆ। ਤੇ ਹੁਣ ਕਿਉਂਕਿ ਦਿਲਜੀਤ ਨੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾ ਦਿੱਤੇ, ਤਾਂ ਇਹਨੂੰ ਹੁਣ ਬਹੁਤ ਜ਼ਿਆਦਾ ਗਲਤ ਮੰਨਿਆ ਗਿਆ ਜੀ, ਉਹਨੂੰ ਮੁੱਦਾ ਬਣਾ ਲਿਆ ਗਿਆ ਤੇ ਉਹਨੂੰ ਹੁਣ ਧਮਕੀਆਂ ਮਿਲ ਰਹੀਆਂ ਨੇ। ਧਮਕੀਆਂ ਦੇ ਰਿਹਾ ਉਹਨੂੰ ਸਿੱਖ ਫੋਰ ਜਸਟਿਸ ਕਿ ਤੂੰ ਆਪਣੇ ਇਸ ਕੀਤੇ ਦੇ ਉੱਤੇ ਮਾਫੀ ਮੰਗ। ਯਾਨੀ ਕਿ ਹੁਣ ਇੱਕ ਸਿੱਖ ਨੂੰ ਜਾਂ ਇੱਕ ਪੰਜਾਬੀ ਨੂੰ ਇਸ ਗੱਲ ਲਈ ਵੀ ਮਾਫੀ ਮੰਗਣੀ ਪਏਗੀ ਕਿਉਂਕਿ ਉਹਨੇ ਪੈਰੀਂ ਹੱਥ ਲਾ ਦਿੱਤੇ। ਹੁਣ ਉਹ ਵੱਖਰੀ ਗੱਲ ਹੈ ਵੀ ਤੁਸੀਂ ਅਮਿਤਾਭ ਬੱਚਨ ਨੂੰ ਸਿੱਖਾਂ ਦਾ ਵਿਰੋਧੀ ਮੰਨਦੇ ਹੋ, ਇਹ ਕਹਿੰਦੇ ਹੋ ਵੀ ਉਹਨੇ 84 ਦੇ ਵਿੱਚ ਕੁਝ ਬੋਲਿਆ ਸੀਗਾ, ਉਹ ਇੰਦਰਾ ਗਾਂਧੀ ਦਾ ਹਮਾਇਤੀ ਸੀਗਾ। ਪਰ ਭਾਈ ਸਾਹਿਬ, ਉਸ ਤੋਂ ਬਾਅਦ ਅਮਿਤਾਭ ਬੱਚਨ ਨੇ ਕਿੰਨੇ ਵਾਰੀ ਸਰਦਾਰਾਂ ਦਾ ਰੋਲ ਕੀਤਾ, ਕਿੰਨੇ ਵਾਰੀ ਸਿੱਖ ਬਣ ਕੇ ਰੋਲ ਕੀਤਾ, ਉਦੋਂ ਕਿਉਂ ਨਹੀਂ ਰੋਕਿਆ ਉਹਨੂੰ? ਉਹਨੂੰ ਕਿਉਂ ਨਹੀਂ ਰੋਕਿਆ ਵੀ ਤੂੰ ਸਿੱਖ ਕਿਉਂ ਬਣ ਰਿਹਾ? ਕਿੰਨੇ ਪੱਗਾਂ ਵਾਲੇ ਰੋਲ ਆ ਅਮਿਤਾਭ ਬੱਚਨ ਦੇ ਫਿਲਮਾਂ ਦੇ ਵਿੱਚ, ਉਹ ਫੌਜੀ ਬਣਦਾ ਰਿਹਾ, ਸਿੱਖ ਸਰਦਾਰ ਬਣਦਾ ਰਿਹਾ। ਉਦੋਂ ਤੁਸੀਂ ਕਿੱਥੇ ਸੀ? ਉਦੋਂ ਉਹਨੂੰ ਰੋਕਦੇ ਨਾ। ਹੁਣ ਇੰਨੇ ਸਾਲ ਬਾਅਦ ਤੇ ਜਦੋਂ Diljit Dosanjh, ਜਿਹਦਾ ਕਿ ਕੋਈ ਇਸ ਚੀਜ਼ ਨਾਲ ਲੈਣਾ ਦੇਣਾ ਵੀ ਨਹੀਂ ਆ, ਤੇ ਗੱਲ ਸਿਰਫ ਇਹ ਵੀ ਨਹੀਂ, ਤੁਸੀਂ ਦੇਖੋ ਯਾਰ ਪੰਜਾਬ ਦੇ ਕਿੰਨੇ ਆਰਟਿਸਟ, ਪੰਜਾਬ ਦੇ ਕਿੰਨੇ ਲੋਕ, ਕਿੰਨੇ ਕੋਈ ਲੀਡਰ, ਕਿੰਨੇ ਵੱਡੇ ਵੱਡੇ ਖਿਡਾਰੀ, ਕਿੰਨੇ ਲੋਕ ਉਹ ਅਮਿਤਾਭ ਬੱਚਨ ਨੂੰ ਮਿਲੇ ਆ, ਉਹਨਾਂ ਨੇ ਵੀ ਉਹਦੇ ਪੈਰੀਂ ਹੱਥ ਲਾਏ ਹੋਣਗੇ। ਉਹਨਾਂ ਨੂੰ ਕਿਉਂ ਨਹੀਂ ਕੁਝ ਕਿਹਾ ਜਾਂਦਾ? ਸਿਰਫ ਦਿਲਜੀਤ ਦੇ ਪਿੱਛੇ ਕਿਉਂ ਪੈਂਦੇ ਆ ਲੋਕ? ਕਿਉਂਕਿ ਉਹਦਾ ਨਾਮ ਵੱਡਾ, ਉਹ ਮਸ਼ਹੂਰ ਆ। ਤੇ ਇਹ ਤਾਂ ਹੁਣ ਦੇਖਣ ਤੇ ਹੀ ਪਤਾ ਲੱਗ ਰਿਹਾ ਵੀ ਅੱਜ ਕੱਲ੍ਹ ਮੁੱਦਾ ਸਿਰਫ ਉਸੇ ਦੇ ਲਈ ਬਣਾਇਆ ਜਾਂਦਾ ਜਿਹੜਾ ਮਸ਼ਹੂਰ ਹੋਵੇ, ਜਿਹੜਾ ਫੇਮਸ ਹੋਵੇ। ਨਹੀਂ ਤਾਂ ਬਹੁਤ ਸਾਰੀ ਦੁਨੀਆ ਅਮਿਤਾਭ ਬੱਚਨ ਨੂੰ ਮਿਲਦੀ ਆ, ਉਹ ਜਿਹੇ ਬਹੁਤ ਸਿੱਖ ਆ ਜਿਹੜੇ ਅਮਿਤਾਭ ਬੱਚਨ ਨੂੰ ਮਿਲਦੇ ਆ, ਕਦੇ ਕੋਈ ਮੁੱਦਾ ਨਹੀਂ ਬਣਦਾ। ਪਰ ਕਿਉਂਕਿ Diljit Dosanjh ਮਿਲਿਆ, ਉਹਨੇ ਕਿਉਂ ਪੈਰੀਂ ਹੱਥ ਲਾਏ, ਇਹ ਮੁੱਦਾ ਬਣ ਗਿਆ। ਤੇ ਯਾਰ ਉਹੀ ਗੱਲ ਆ ਨਾ ਵੀ ਉਹ ਤਾਂ ਕੁਛ ਮਰਜ਼ੀ ਕਰ ਲੇ ਵਿਚਾਰਾ। ਜਦੋਂ ਪੰਜਾਬ ਦੀ ਗੱਲ ਕਰਦਾ ਨਾ, ਜਦੋਂ ਕਹਿੰਦਾ ਵੀ ਪੰਜਾਬੀ ਆ ਗਏ ਓਏ, ਤਾਂ ਉਹਨੂੰ ਕਿੰਨਾ ਜ਼ਿਆਦਾ ਉਧਰੋਂ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਇਸ ਗੱਲ ਦੇ ਉੱਪਰ ਕਿ ਤੂੰ ਇਹ ਕਿਉਂ ਨਹੀਂ ਕਹਿੰਦਾ ਵੀ ਇੰਡੀਅਨ ਆ ਗਏ ਓਏ, ਭਾਰਤੀ ਆ ਗਏ ਓਏ। ਪਰ ਉਦੋਂ ਵੀ ਉਹ ਪੰਜਾਬ ਦੀ ਗੱਲ ਕਰਦਾ, ਉਹ ਪੰਜਾਬ ਨਾਲ ਖੜਦਾ ਤੇ ਕਹਿੰਦਾ ਕਿ ਮੈਂ ਪਹਿਲਾਂ ਪੰਜਾਬੀ ਆ, ਮੈਂ ਪਹਿਲਾਂ ਸਿੱਖ ਆ। ਇਸ ਗੱਲ ਲਈ ਉਹਨੂੰ ਕਿੰਨਾ ਜ਼ਿਆਦਾ ਵਿਰੋਧ ਝੱਲਣਾ ਪੈਂਦਾ, ਦੇਖੋ ਉਹਦੇ ਖਿਲਾਫ ਕਿੰਨਾ ਕੁਝ ਹੁੰਦਾ। ਜੇ ਉਹ ਇੱਧਰ ਦੀ ਗੱਲ ਕਰਦਾ ਤਾਂ ਉੱਧਰਲੇ ਉਹਦੇ ਖਿਲਾਫ ਹੋ ਜਾਂਦੇ ਆ, ਉਹ ਉਹਨੂੰ ਗਾਲਾਂ ਦਿੰਦੇ ਆ, ਠੀਕ ਆ ਨਾ। ਜੇ ਪੰਜਾਬ ਦੀ ਗੱਲ ਕਰਦਾ ਤਾਂ ਉਹ ਉੱਧਰੋਂ ਕਿਸੇ ਪਾਸੇ ਦਾ ਨਹੀਂ ਰਹਿੰਦਾ, ਤੇ ਜੇ ਹੁਣ ਉਹ ਉੱਧਰ ਉਸ ਇੰਡਸਟਰੀ ਵਿੱਚ ਕੰਮ ਕਰਦਾ ਤਾਂ ਉਹ ਇੱਧਰੋਂ ਕਿਸੇ ਪਾਸੇ ਦਾ ਨਹੀਂ ਰਹਿੰਦਾ। ਹੁਣ ਦੱਸੋ ਵੀ ਬੰਦਾ ਕਿਹੜੇ ਪਾਸੇ ਜਾਵੇ, ਕੀ ਕਰੇ? ਹੁਣ Diljit Dosanjh ਘਰੇ ਬਹਿ ਜੇ ਕੰਮ ਕਰਨਾ ਛੱਡ ਦੇ, ਉਹ ਇਹ ਕਹਿਣਾ ਚਾਹੁੰਦੇ ਆ ਇਹ। ਯਾਰ ਬੰਦਾ ਆਪਣਾ ਕੰਮ ਕਰ ਰਿਹਾ। ਅੱਜ ਸਾਊਥ ਦੀਆਂ ਫਿਲਮਾਂ ਦੇ ਵਿੱਚ ਦਿਲਜੀਤ ਦੇ ਗਾਣੇ ਚੱਲਦੇ ਆ, ਕਾਂਤਾਰਾ ਦੇ ਵਿੱਚ, ਕਲਕੀ ਵਰਗੀਆਂ ਫਿਲਮਾਂ ਦੇ ਜੋ ਥੀਮ Song ਆ ਨਾ, ਉਹ ਦਿਲਜੀਤ ਨੇ ਗਾਏ ਆ। ਉਹ ਕਿੱਥੇ ਦੀ ਕਿੱਥੇ ਲੈ ਕੇ ਜਾ ਰਿਹਾ ਆਪਣੀ ਇੰਡਸਟਰੀ ਨੂੰ, ਪੰਜਾਬੀ ਬੋਲੀ ਨੂੰ, ਪੰਜਾਬੀਅਤ ਨੂੰ।
ਪਰ ਆਪਣੇ ਲੋਕ ਹੀ ਉਹਦੇ ਲੱਤਾਂ ਖਿੱਚਣ ਤੇ ਲੱਗੇ ਹੋਏ ਆ। ਹੁਣ ਆਹ ਕੰਮ ਕਰਕੇ ਇਹਨਾਂ ਨੂੰ ਕੀ ਲੱਗਦਾ ਵੀ ਲੋਕ ਸਾਡਾ ਸਾਥ ਦੇਣਗੇ? ਸਿੱਖ ਫੋਰ ਜਸਟਿਸ, ਉਹਨਾਂ ਦੀ ਮੈਂ ਗੱਲ ਕਰ ਰਿਹਾ ਕਿ ਪਹਿਲਾਂ ਹੀ ਇੰਨਾ ਕੁਝ ਬੋਲਦੇ ਆ ਲੋਕ, ਠੀਕ ਆ, ਹੁਣ ਤੁਸੀਂ ਜਦੋਂ ਆਪਣੇ ਲੋਕਾਂ ਦੇ ਖਿਲਾਫ ਚੱਲ ਜਾਓਗੇ ਯਾਰ, ਤਾਂ ਫਿਰ ਤੁਹਾਡੇ ਨਾਲ ਕੌਣ ਖੜੂਗਾ? ਤੁਸੀਂ ਕਹਿੰਦੇ ਹੋ ਵੀ ਅਸੀਂ ਸਿੱਖਾਂ ਦੇ ਹੱਕਾਂ ਦੀ ਗੱਲ ਕਰਦੇ ਹਾਂ, ਤੇ ਅਸੀਂ ਵੀ ਮੰਨਦੇ ਹਾਂ ਵੀ ਤੁਸੀਂ ਸਾਡੇ ਹੱਕਾਂ ਦੀ ਗੱਲ ਕਰਦੇ ਹੋ, ਪਰ ਜਦੋਂ ਤੁਸੀਂ ਹੁਣ ਆਹ ਕੰਮ ਕਰਦੇ ਹੋ, ਤੁਸੀਂ ਉਸ ਖਿਲਾਫ ਬੋਲ ਰਹੇ ਹੋ ਜਿਹੜਾ ਕਿ ਸਿੱਖਾਂ ਬਾਰੇ ਬੋਲਦਾ, ਸਿੱਖਾਂ ਦੀ ਜੋ ਆਵਾਜ਼ ਆ, ਜੋ ਪੰਜਾਬੀਆਂ ਦੀ ਆਵਾਜ਼, ਜਦੋਂ ਤੁਸੀਂ ਉਹਦੇ ਹੀ ਹੁਣ ਖਿਲਾਫ ਚੱਲੀ ਜਾਂਦੇ ਹੋ, ਤਾਂ ਫਿਰ ਤੁਹਾਡੇ ਨਾਲ ਕੌਣ ਖੜੂਗਾ? ਇਹ ਤਾਂ ਸਗੋਂ ਤੁਸੀਂ ਆਪਣੇ ਪੈਰ ਤੇ ਆਪ ਕੁਹਾੜਾ ਮਾਰਨ ਵਾਲੀ ਗੱਲ ਆ ਕਿ ਤੁਸੀਂ ਆਪਣਿਆਂ ਨੂੰ ਹੀ ਆਪਦੇ ਵਿਰੋਧੀ ਕਰੀ ਜਾਂਦੇ ਹੋ, ਤੁਸੀਂ ਆਪਦਿਆਂ ਦੀ ਸਕੇ ਨਹੀਂ, ਠੀਕ ਹੈ ਨਾ? ਜਿਨ੍ਹਾਂ ਦੇ ਲਈ ਤੁਸੀਂ ਕਹਿੰਦੇ ਹੋ ਅਸੀਂ ਲੜਦੇ ਹਾਂ, ਤੁਸੀਂ ਜਦੋਂ ਉਹਨਾਂ ਤੇ ਹੀ ਉਹਨਾਂ ਨੂੰ ਹੀ ਧਮਕੀਆਂ ਦੇਈ ਜਾਂਦੇ ਹੋ, ਤਾਂ ਫਿਰ ਤੁਸੀਂ ਕਿਹਦੇ ਸਕੇ ਹੋ? ਮੈਂ ਬਸ ਇੰਨੀ ਗੱਲ ਕਰਨੀ ਸੀ। ਹੁਣ ਮੈਨੂੰ ਤੁਸੀਂ ਦੱਸੋ ਵੀ ਇਹਦੇ ਵਿੱਚ ਕੌਣ ਸਹੀ ਹੈ, ਕੌਣ ਗਲਤ ਆ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਦਲਜੀਤ ਕਿੱਥੇ ਗਲਤ ਆ ਤੇ ਕੀ ਸਿੱਖ ਫੋਰ ਜਸਟਿਸ ਗਲਤ ਆ। ਤੇ ਜੇ ਮੇਰੀ ਇਹ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ। ਉਹ ਕਹਿੰਦੇ ਨਹੀਂ ਹੁੰਦੇ ਵੀ ਆਰੀ ਦੇ ਤਾਂ ਇੱਕ ਪਾਸੇ ਦੰਦੇ, ਪਰ ਆਪਣੇ ਲੋਕਾਂ ਦੇ ਦੋਵੇਂ ਪਾਸੇ ਦੰਦੇ। ਤੇ ਇਹ ਗੱਲ ਫਿਰ ਹੋਈ ਹੈ ਜੀ diljit dosanjh ਦੇ ਨਾਲ। ਉਹ ਬੰਦਾ ਜੋ ਮਰਜ਼ੀ ਕਰ ਲੇ, ਚਾਹੇ ਪੰਜਾਬ ਲਈ ਕਰ ਲੇ, ਪੰਜਾਬ ਦੇ ਲੋਕਾਂ ਲਈ ਕਰ ਲੇ, ਸਿੱਖ ਧਰਮ ਲਈ ਕਰ ਲੇ, ਜਾਂ ਫਿਰ ਉਹ ਭਾਰਤ ਦੇਸ਼ ਲਈ ਕਰ ਲੇ, ਉਹਨੂੰ ਵਿਚਾਰੇ ਨੂੰ ਗਾਲਾਂ ਹੀ ਪੈਣੀਆਂ ਚਾਰੇ ਪਾਸਿਓਂ। ਤੇ ਹੁਣ ਜਿਹੜੀ ਤਾਜ਼ਾ ਖਬਰ ਸਾਹਮਣੇ ਆ ਰਹੀ ਆ, ਜੋ ਇਹ ਤਾਂ ਸਭ ਤੋਂ ਵੱਧ ਹੈਰਾਨ ਕਰਨ ਵਾਲੀ ਆ, ਕਿ ਉਹਨੂੰ ਧਮਕੀ ਮਿਲੀ ਆ। ਤੇ ਧਮਕੀ ਕਿਹਦੇ ਵੱਲੋਂ ਮਿਲੀ ਹੈ ਜੀ? ਸਿੱਖ ਫੋਰ ਜਸਟਿਸ ਵੱਲੋਂ। ਸਿੱਖ ਫੋਰ ਜਸਟਿਸ ਜਿਹੜੀ ਆਪਣੇ ਆਪ ਨੂੰ ਸਿੱਖਾਂ ਦੀ ਇੱਕ ਸੰਸਥਾ ਮੰਨਦੀ ਆ ਕਿ ਅਸੀਂ ਸਿੱਖਾਂ ਦੇ ਇਨਸਾਫ ਦੀ ਗੱਲ ਕਰਦੇ ਆ, ਉਹ ਲੋਕ, ਉਹ ਸੰਸਥਾ ਉਸ ਬੰਦੇ ਨੂੰ ਧਮਕੀ ਦੇ ਰਹੀ ਆ ਜਿਹਨੇ ਕਿ ਕਿੱਥੋਂ ਤੱਕ ਪਹੁੰਚਾ ਦਿੱਤਾ ਪੱਗ ਨੂੰ, ਸਿੱਖਾਂ ਨੂੰ, ਸਿੱਖਾਂ ਦਾ ਨਾਮ, ਪੰਜਾਬ ਦਾ ਨਾਮ, ਜਿਹੜਾ ਹਰ ਸਟੇਜ ਦੇ ਉੱਪਰ, ਹਰ ਕੰਟਰੀ ਦੇ ਵਿੱਚ ਪੰਜਾਬ ਦੀ ਗੱਲ ਕਰਦਾ, ਸਿੱਖ ਦੀ ਗੱਲ ਕਰਦਾ, ਪੱਗ ਦੀ ਗੱਲ ਕਰਦਾ। ਤੇ ਜਿਹਨੇ ਯਾਰ ਇੰਨਾ ਕੁਝ ਕੀਤਾ ਹਨਾ, ਜਿਹਨੂੰ ਇੰਨਾ ਜ਼ਿਆਦਾ ਵਿਰੋਧ ਝੱਲਣਾ ਪਿਆ, ਉਹਦੇ ਖਿਲਾਫ ਹੁਣ ਸਿੱਖ ਫੋਰ ਜਸਟਿਸ ਹੈ ਜਿਹੜੀ, ਉਹ ਉਹਨੂੰ ਧਮਕੀਆਂ ਦੇ ਰਹੀ ਹੈ। ਤੇ ਕਿਉਂ ਧਮਕੀਆਂ ਦੇ ਰਹੀ ਆ? ਕਿਉਂਕਿ ਉਹਨੇ ਅਮਿਤਾਭ ਬੱਚਨ ਦੇ ਸ਼ੋਅ ਦੇ ਵਿੱਚ, ਜਿਹੜਾ ਕਿ KBC show ਆ, ਕੌਣ ਬਣੇਗਾ ਕਰੋੜਪਤੀ, ਉਹਦੇ ਵਿੱਚ diljit dosanjh ਚਲਾ ਗਿਆ। ਉਹਦੇ ਵਿੱਚ ਚਲਾ ਗਿਆ, ਉੱਥੇ ਉਹਨੇ ਅਮਿਤਾਭ ਬੱਚਨ ਨਾਲ ਬੈਠ ਕੇ ਉਹ ਪੂਰਾ ਸ਼ੋਅ ਕੀਤਾ ਤੇ ਉਹਦੇ ਪੈਰੀਂ ਹੱਥ ਲਾ ਦਿੱਤੇ। ਹੁਣ ਇਹ ਜਿਹੜਾ ਪੈਰੀਂ ਹੱਥ ਲਾਉਣਾ ਨਾ, ਇਹ ਤਾਂ ਉਹਦੀ ਯਾਰ ਆਦਤ ਆ, ਉਹਦਾ ਸੁਭਾਅ, ਉਹਦੀ ਨਿਮਰਤਾ। ਉਹ ਹਰ ਇੱਕ ਵੱਡੇ ਬੰਦੇ ਦੇ ਪੈਰੀਂ ਹੱਥ ਲਾਉਂਦਾ, ਵੱਡੀ ਉਮਰ ਦੇ ਬੰਦਿਆਂ ਦੇ ਪੈਰੀਂ ਹੱਥ ਲਾਉਂਦਾ ਉਹ। ਉਹ ਚਾਹੇ ਕਿਸੇ ਧਰਮ ਦਾ ਹੋਵੇ, ਕਿਸੇ ਦੇਸ਼ ਦਾ ਹੋਵੇ, ਉਹਦਾ ਸੁਭਾਅ ਉਹ ਆਪਾਂ ਚੇਂਜ ਨਹੀਂ ਕਰ ਸਕਦੇ, ਉਹ ਤਾਂ ਉਹਦੀ ਨਿਮਰਤਾ। ਤੇ ਇਹ ਤਾਂ ਸਗੋਂ ਸਮੂਹ ਮੈਂ ਕਹੂੰਗਾ ਪੰਜਾਬੀਆਂ ਦੀ ਇੱਕ ਨਿਮਰਤਾ ਹੁੰਦੀ ਹੈ ਵੀ ਆਪਾਂ ਆਪ ਤੋਂ ਵੱਡੇ, ਜਿਹੜਾ ਉਮਰ ਦੇ ਵਿੱਚ ਵੱਡਾ ਹੁੰਦਾ, ਉਹਦੇ ਪੈਰੀਂ ਹੱਥ ਲਾਉਂਦੇ ਆ। ਤੇ ਹੁਣ ਕਿਉਂਕਿ ਦਲਜੀਤ ਨੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾ ਦਿੱਤੇ, ਤਾਂ ਇਹਨੂੰ ਹੁਣ ਬਹੁਤ ਜ਼ਿਆਦਾ ਗਲਤ ਮੰਨਿਆ ਗਿਆ ਜੀ, ਉਹਨੂੰ ਮੁੱਦਾ ਬਣਾ ਲਿਆ ਗਿਆ ਤੇ ਉਹਨੂੰ ਹੁਣ ਧਮਕੀਆਂ ਮਿਲ ਰਹੀਆਂ ਨੇ, ਧਮਕੀਆਂ ਦੇ ਰਿਹਾ ਉਹਨੂੰ ਸਿੱਖ ਫੋਰ ਜਸਟਿਸ।
ਕਿ ਤੂੰ ਆਪਣੇ ਇਸ ਕੀਤੇ ਦੇ ਉੱਤੇ ਮਾਫੀ ਮੰਗ। ਯਾਨੀ ਕਿ ਹੁਣ ਇੱਕ ਸਿੱਖ ਨੂੰ ਜਾਂ ਇੱਕ ਪੰਜਾਬੀ ਨੂੰ ਇਸ ਗੱਲ ਲਈ ਵੀ ਮਾਫੀ ਮੰਗਣੀ ਪਏਗੀ ਕਿਉਂਕਿ ਉਹਨੇ ਪੈਰੀਂ ਹੱਥ ਲਾ ਦਿੱਤੇ। ਹੁਣ ਉਹ ਵੱਖਰੀ ਗੱਲ ਹੈ ਵੀ ਤੁਸੀਂ ਅਮਿਤਾਭ ਬੱਚਨ ਨੂੰ ਸਿੱਖਾਂ ਦਾ ਵਿਰੋਧੀ ਮੰਨਦੇ ਹੋ, ਇਹ ਕਹਿੰਦੇ ਹੋ ਵੀ ਉਹਨੇ 84 ਦੇ ਵਿੱਚ ਕੁਝ ਬੋਲਿਆ ਸੀਗਾ, ਉਹ ਇੰਦਰਾ ਗਾਂਧੀ ਦਾ ਹਮਾਇਤੀ ਸੀਗਾ। ਪਰ ਭਾਈ ਸਾਹਿਬ, ਉਸ ਤੋਂ ਬਾਅਦ ਅਮਿਤਾਭ ਬੱਚਨ ਨੇ ਕਿੰਨੇ ਵਾਰੀ ਸਰਦਾਰਾਂ ਦਾ ਰੋਲ ਕੀਤਾ, ਕਿੰਨੇ ਵਾਰੀ ਸਿੱਖ ਬਣ ਕੇ ਰੋਲ ਕੀਤਾ, ਉਦੋਂ ਕਿਉਂ ਨਹੀਂ ਰੋਕਿਆ ਉਹਨੂੰ? ਉਹਨੂੰ ਕਿਉਂ ਨਹੀਂ ਰੋਕਿਆ ਵੀ ਤੂੰ ਸਿੱਖ ਕਿਉਂ ਬਣ ਰਿਹਾ? ਕਿੰਨੇ ਪੱਗਾਂ ਵਾਲੇ ਰੋਲ ਆ ਅਮਿਤਾਭ ਬੱਚਨ ਦੇ ਫਿਲਮਾਂ ਦੇ ਵਿੱਚ, ਉਹ ਫੌਜੀ ਬਣਦਾ ਰਿਹਾ, ਸਿੱਖ ਸਰਦਾਰ ਬਣਦਾ ਰਿਹਾ। ਉਦੋਂ ਤੁਸੀਂ ਕਿੱਥੇ ਸੀ? ਉਦੋਂ ਉਹਨੂੰ ਰੋਕਦੇ ਨਾ। ਹੁਣ ਇੰਨੇ ਸਾਲ ਬਾਅਦ ਤੇ ਜਦੋਂ Diljit Dosanjh, ਜਿਹਦਾ ਕਿ ਕੋਈ ਇਸ ਚੀਜ਼ ਨਾਲ ਲੈਣਾ ਦੇਣਾ ਵੀ ਨਹੀਂ ਆ, ਤੇ ਗੱਲ ਸਿਰਫ ਇਹ ਵੀ ਨਹੀਂ, ਤੁਸੀਂ ਦੇਖੋ ਯਾਰ ਪੰਜਾਬ ਦੇ ਕਿੰਨੇ ਆਰਟਿਸਟ, ਪੰਜਾਬ ਦੇ ਕਿੰਨੇ ਲੋਕ, ਕਿੰਨੇ ਕੋਈ ਲੀਡਰ, ਕਿੰਨੇ ਵੱਡੇ ਵੱਡੇ ਖਿਡਾਰੀ, ਕਿੰਨੇ ਲੋਕ ਉਹ ਅਮਿਤਾਭ ਬੱਚਨ ਨੂੰ ਮਿਲੇ ਆ, ਉਹਨਾਂ ਨੇ ਵੀ ਉਹਦੇ ਪੈਰੀਂ ਹੱਥ ਲਾਏ ਹੋਣਗੇ। ਉਹਨਾਂ ਨੂੰ ਕਿਉਂ ਨਹੀਂ ਕੁਝ ਕਿਹਾ ਜਾਂਦਾ? ਸਿਰਫ ਦਿਲਜੀਤ ਦੇ ਪਿੱਛੇ ਕਿਉਂ ਪੈਂਦੇ ਆ ਲੋਕ? ਕਿਉਂਕਿ ਉਹਦਾ ਨਾਮ ਵੱਡਾ, ਉਹ ਮਸ਼ਹੂਰ ਆ। ਤੇ ਇਹ ਤਾਂ ਹੁਣ ਦੇਖਣ ਤੇ ਹੀ ਪਤਾ ਲੱਗ ਰਿਹਾ ਵੀ ਅੱਜ ਕੱਲ੍ਹ ਮੁੱਦਾ ਸਿਰਫ ਉਸੇ ਦੇ ਲਈ ਬਣਾਇਆ ਜਾਂਦਾ ਜਿਹੜਾ ਮਸ਼ਹੂਰ ਹੋਵੇ, ਜਿਹੜਾ ਫੇਮਸ ਹੋਵੇ। ਨਹੀਂ ਤਾਂ ਬਹੁਤ ਸਾਰੀ ਦੁਨੀਆ ਅਮਿਤਾਭ ਬੱਚਨ ਨੂੰ ਮਿਲਦੀ ਆ, ਉਹ ਜਿਹੇ ਬਹੁਤ ਸਿੱਖ ਆ ਜਿਹੜੇ ਅਮਿਤਾਭ ਬੱਚਨ ਨੂੰ ਮਿਲਦੇ ਆ, ਕਦੇ ਕੋਈ ਮੁੱਦਾ ਨਹੀਂ ਬਣਦਾ। ਪਰ ਕਿਉਂਕਿ Diljit Dosanjh ਮਿਲਿਆ, ਉਹਨੇ ਕਿਉਂ ਪੈਰੀਂ ਹੱਥ ਲਾਏ, ਇਹ ਮੁੱਦਾ ਬਣ ਗਿਆ। ਤੇ ਯਾਰ ਉਹੀ ਗੱਲ ਆ ਨਾ ਵੀ ਉਹ ਤਾਂ ਕੁਛ ਮਰਜ਼ੀ ਕਰ ਲੇ ਵਿਚਾਰਾ। ਜਦੋਂ ਪੰਜਾਬ ਦੀ ਗੱਲ ਕਰਦਾ ਨਾ, ਜਦੋਂ ਕਹਿੰਦਾ ਵੀ ਪੰਜਾਬੀ ਆ ਗਏ ਓਏ, ਤਾਂ ਉਹਨੂੰ ਕਿੰਨਾ ਜ਼ਿਆਦਾ ਉਧਰੋਂ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਇਸ ਗੱਲ ਦੇ ਉੱਪਰ ਕਿ ਤੂੰ ਇਹ ਕਿਉਂ ਨਹੀਂ ਕਹਿੰਦਾ ਵੀ ਇੰਡੀਅਨ ਆ ਗਏ ਓਏ, ਭਾਰਤੀ ਆ ਗਏ ਓਏ। ਪਰ ਉਦੋਂ ਵੀ ਉਹ ਪੰਜਾਬ ਦੀ ਗੱਲ ਕਰਦਾ, ਉਹ ਪੰਜਾਬ ਨਾਲ ਖੜਦਾ ਤੇ ਕਹਿੰਦਾ ਕਿ ਮੈਂ ਪਹਿਲਾਂ ਪੰਜਾਬੀ ਹਾਂ, ਮੈਂ ਪਹਿਲਾਂ ਸਿੱਖ ਹਾਂ। ਇਸ ਗੱਲ ਲਈ ਉਹਨੂੰ ਕਿੰਨਾ ਜ਼ਿਆਦਾ ਵਿਰੋਧ ਝੱਲਣਾ ਪੈਂਦਾ, ਦੇਖੋ ਉਹਦੇ ਖਿਲਾਫ ਕਿੰਨਾ ਕੁਝ ਹੁੰਦਾ। ਜੇ ਉਹ ਇੱਧਰ ਦੀ ਗੱਲ ਕਰਦਾ ਤਾਂ ਉੱਧਰਲੇ ਉਹਦੇ ਖਿਲਾਫ ਹੋ ਜਾਂਦੇ ਆ, ਉਹ ਉਹਨੂੰ ਗਾਲਾਂ ਦਿੰਦੇ ਆ, ਠੀਕ ਆ ਨਾ। ਜੇ ਪੰਜਾਬ ਦੀ ਗੱਲ ਕਰਦਾ ਤਾਂ ਉਹ ਉੱਧਰੋਂ ਕਿਸੇ ਪਾਸੇ ਦਾ ਨਹੀਂ ਰਹਿੰਦਾ, ਤੇ ਜੇ ਹੁਣ ਉਹ ਉੱਧਰ ਉਸ ਇੰਡਸਟਰੀ ਵਿੱਚ ਕੰਮ ਕਰਦਾ ਤਾਂ ਉਹ ਇੱਧਰੋਂ ਕਿਸੇ ਪਾਸੇ ਦਾ ਨਹੀਂ ਰਹਿੰਦਾ। ਹੁਣ ਦੱਸੋ ਵੀ ਬੰਦਾ ਕਿਹੜੇ ਪਾਸੇ ਜਾਵੇ, ਕੀ ਕਰੇ? ਹੁਣ Diljit Dosanjh ਘਰੇ ਬਹਿ ਕੇ ਕੰਮ ਕਰਨਾ ਛੱਡ ਦੇ, ਉਹ ਇਹ ਕਹਿਣਾ ਚਾਹੁੰਦੇ ਆ ਇਹ। ਯਾਰ ਬੰਦਾ ਆਪਣਾ ਕੰਮ ਕਰ ਰਿਹਾ। ਅੱਜ ਸਾਊਥ ਦੀਆਂ ਫਿਲਮਾਂ ਦੇ ਵਿੱਚ ਦਿਲਜੀਤ ਦੇ ਗਾਣੇ ਚੱਲਦੇ ਆ, ਕਾਂਤਾਰਾ ਦੇ ਵਿੱਚ, ਕਲਕੀ ਵਰਗੀਆਂ ਫਿਲਮਾਂ ਦੇ ਜੋ ਥੀਮ Song ਆ ਨਾ, ਉਹ ਦਿਲਜੀਤ ਨੇ ਗਾਏ ਆ। ਉਹ ਕਿੱਥੇ ਦੀ ਕਿੱਥੇ ਲੈ ਕੇ ਜਾ ਰਿਹਾ ਆਪਣੀ ਇੰਡਸਟਰੀ ਨੂੰ, ਪੰਜਾਬੀ ਬੋਲੀ ਨੂੰ, ਪੰਜਾਬੀਅਤ ਨੂੰ। ਪਰ ਆਪਣੇ ਲੋਕ ਹੀ ਉਹਦੇ ਲੱਤਾਂ ਖਿੱਚਣ ਤੇ ਲੱਗੇ ਹੋਏ ਆ। ਹੁਣ ਆਹ ਕੰਮ ਕਰਕੇ ਇਹਨਾਂ ਨੂੰ ਕੀ ਲੱਗਦਾ ਵੀ ਲੋਕ ਸਾਡਾ ਸਾਥ ਦੇਣਗੇ? ਸਿੱਖ ਫੋਰ ਜਸਟਿਸ, ਉਹਨਾਂ ਦੀ ਮੈਂ ਗੱਲ ਕਰ ਰਿਹਾ ਕਿ ਪਹਿਲਾਂ ਹੀ ਇੰਨਾ ਕੁਝ ਬੋਲਦੇ ਆ ਲੋਕ, ਠੀਕ ਆ। ਹੁਣ ਤੁਸੀਂ ਜਦੋਂ ਆਪਣੇ ਲੋਕਾਂ ਦੇ ਖਿਲਾਫ ਚੱਲ ਜਾਓਗੇ ਯਾਰ, ਤਾਂ ਫਿਰ ਤੁਹਾਡੇ ਨਾਲ ਕੌਣ ਖੜੂਗਾ? ਤੁਸੀਂ ਕਹਿੰਦੇ ਹੋ ਵੀ ਅਸੀਂ ਸਿੱਖਾਂ ਦੇ ਹੱਕਾਂ ਦੀ ਗੱਲ ਕਰਦੇ ਹਾਂ, ਤੇ ਅਸੀਂ ਵੀ ਮੰਨਦੇ ਹਾਂ ਵੀ ਤੁਸੀਂ ਸਾਡੇ ਹੱਕਾਂ ਦੀ ਗੱਲ ਕਰਦੇ ਹੋ, ਪਰ ਜਦੋਂ ਤੁਸੀਂ ਹੁਣ ਆਹ ਕੰਮ ਕਰਦੇ ਹੋ, ਤੁਸੀਂ ਉਸ ਖਿਲਾਫ ਬੋਲ ਰਹੇ ਹੋ ਜਿਹੜਾ ਕਿ ਸਿੱਖਾਂ ਬਾਰੇ ਬੋਲਦਾ, ਸਿੱਖਾਂ ਦੀ ਜੋ ਆਵਾਜ਼ ਆ, ਜੋ ਪੰਜਾਬੀਆਂ ਦੀ ਆਵਾਜ਼, ਜੋ ਤੁਸੀਂ ਉਹਦੇ ਹੀ ਹੁਣ ਖਿਲਾਫ ਚੱਲੀ ਜਾਂਦੇ ਹੋ, ਤਾਂ ਫਿਰ ਤੁਹਾਡੇ ਨਾਲ ਕੌਣ ਖੜੂਗਾ?
ਇਹ ਤਾਂ ਸਗੋਂ ਤੁਸੀਂ ਆਪਣੇ ਪੈਰ ਤੇ ਆਪ ਕੁਹਾੜਾ ਮਾਰਨ ਵਾਲੀ ਗੱਲ ਆ ਕਿ ਤੁਸੀਂ ਆਪਣਿਆਂ ਨੂੰ ਹੀ ਆਪਦੇ ਵਿਰੋਧੀ ਕਰੀ ਜਾਂਦੇ ਹੋ, ਤੁਸੀਂ ਆਪਦਿਆਂ ਦੀ ਸਕੇ ਨਹੀਂ, ਠੀਕ ਹੈ ਨਾ? ਜਿਨ੍ਹਾਂ ਦੇ ਲਈ ਤੁਸੀਂ ਕਹਿੰਦੇ ਹੋ ਅਸੀਂ ਲੜਦੇ ਹਾਂ, ਤੁਸੀਂ ਜਦੋਂ ਉਹਨਾਂ ਤੇ ਹੀ ਉਹਨਾਂ ਨੂੰ ਹੀ ਧਮਕੀਆਂ ਦੇਈ ਜਾਂਦੇ ਹੋ, ਤਾਂ ਫਿਰ ਤੁਸੀਂ ਕਿਹਦੇ ਸਕੇ ਹੋ? ਮੈਂ ਬਸ ਇੰਨੀ ਗੱਲ ਕਰਨੀ ਸੀ। ਹੁਣ ਮੈਨੂੰ ਤੁਸੀਂ ਦੱਸੋ ਵੀ ਇਹਦੇ ਵਿੱਚ ਕੌਣ ਸਹੀ ਹੈ, ਕੌਣ ਗਲਤ ਆ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਦਲਜੀਤ ਕਿੱਥੇ ਗਲਤ ਆ ਤੇ ਕੀ ਸਿੱਖ ਫੋਰ ਜਸਟਿਸ ਗਲਤ ਆ। ਤੇ ਜੇ ਮੇਰੀ ਇਹ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ। ਉਹ ਕਹਿੰਦੇ ਨਹੀਂ ਹੁੰਦੇ ਵੀ ਆਰੀ ਦੇ ਤਾਂ ਇੱਕ ਪਾਸੇ ਦੰਦੇ, ਪਰ ਆਪਣੇ ਲੋਕਾਂ ਦੇ ਦੋਵੇਂ ਪਾਸੇ ਦੰਦੇ। ਤੇ ਇਹ ਗੱਲ ਫਿਰ ਹੋਈ ਹੈ ਜੀ diljit dosanjh ਦੇ ਨਾਲ। ਉਹ ਬੰਦਾ ਜੋ ਮਰਜ਼ੀ ਕਰ ਲੇ, ਚਾਹੇ ਪੰਜਾਬ ਲਈ ਕਰ ਲੇ, ਪੰਜਾਬ ਦੇ ਲੋਕਾਂ ਲਈ ਕਰ ਲੇ, ਸਿੱਖ ਪਾਸੇ ਦੰਦੇ, ਪਰ ਆਪਣੇ ਲੋਕਾਂ ਦੇ ਦੋਵੇਂ ਪਾਸੇ ਦੰਦੇ। ਤੇ ਇਹ ਗੱਲ ਫਿਰ ਹੋਈ ਹੈ ਜੀ diljit dosanjh ਦੇ ਨਾਲ। ਉਹ ਬੰਦਾ ਜੋ ਮਰਜ਼ੀ ਕਰ ਲੇ, ਚਾਹੇ ਪੰਜਾਬ ਲਈ ਕਰ ਲੇ, ਪੰਜਾਬ ਦੇ ਲੋਕਾਂ ਲਈ ਕਰ ਲੇ, ਸਿੱਖ ਧਰਮ ਲਈ ਕਰ ਲੇ, ਜਾਂ ਫਿਰ ਉਹ ਭਾਰਤ ਦੇਸ਼ ਲਈ ਕਰ ਲੇ, ਉਹਨੂੰ ਵਿਚਾਰੇ ਨੂੰ ਗਾਲਾਂ ਹੀ ਪੈਣੀਆਂ ਚਾਰੇ ਪਾਸਿਓਂ। ਤੇ ਹੁਣ ਜਿਹੜੀ ਤਾਜ਼ਾ ਖਬਰ ਸਾਹਮਣੇ ਆ ਰਹੀ ਆ, ਜੋ ਇਹ ਤਾਂ ਸਭ ਤੋਂ ਵੱਧ ਹੈਰਾਨ ਕਰਨ ਵਾਲੀ ਆ, ਕਿ ਉਹਨੂੰ ਧਮਕੀ ਮਿਲੀ ਆ। ਤੇ ਧਮਕੀ ਕਿਹਦੇ ਵੱਲੋਂ ਮਿਲੀ ਹੈ ਜੀ? ਸਿੱਖ ਫੋਰ ਜਸਟਿਸ ਵੱਲੋਂ। ਸਿੱਖ ਫੋਰ ਜਸਟਿਸ ਜਿਹੜੀ ਆਪਣੇ ਆਪ ਨੂੰ ਸਿੱਖਾਂ ਦੀ ਇੱਕ ਸੰਸਥਾ ਮੰਨਦੀ ਆ ਕਿ ਅਸੀਂ ਸਿੱਖਾਂ ਦੇ ਇਨਸਾਫ ਦੀ ਗੱਲ ਕਰਦੇ ਆ, ਉਹ ਲੋਕ, ਉਹ ਸੰਸਥਾ ਉਸ ਬੰਦੇ ਨੂੰ ਧਮਕੀ ਦੇ ਰਹੀ ਆ ਜਿਹਨੇ ਕਿ ਕਿੱਥੋਂ ਤੱਕ ਪਹੁੰਚਾ ਦਿੱਤਾ ਪੱਗ ਨੂੰ, ਸਿੱਖਾਂ ਨੂੰ, ਸਿੱਖਾਂ ਦਾ ਨਾਮ, ਪੰਜਾਬ ਦਾ ਨਾਮ, ਜਿਹੜਾ ਹਰ ਸਟੇਜ ਦੇ ਉੱਪਰ ਹਰ ਕੰਟਰੀ ਦੇ ਵਿੱਚ ਪੰਜਾਬ ਦੀ ਗੱਲ ਕਰਦਾ, ਸਿੱਖ ਦੀ ਗੱਲ ਕਰਦਾ, ਪੱਗ ਦੀ ਗੱਲ ਕਰਦਾ। ਤੇ ਜਿਹਨੇ ਯਾਰ ਇੰਨਾ ਕੁਝ ਕੀਤਾ ਹਨਾ, ਜਿਹਨੂੰ ਇੰਨਾ ਜ਼ਿਆਦਾ ਵਿਰੋਧ ਝੱਲਣਾ ਪਿਆ, ਉਹਦੇ ਖਿਲਾਫ ਹੁਣ ਸਿੱਖ ਫੋਰ ਜਸਟਿਸ ਹੈ ਜਿਹੜੀ, ਉਹ ਉਹਨੂੰ ਧਮਕੀਆਂ ਦੇ ਰਹੀ ਹੈ। ਤੇ ਕਿਉਂ ਧਮਕੀਆਂ ਦੇ ਰਹੀ ਆ? ਕਿਉਂਕਿ ਉਹਨੇ ਅਮਿਤਾਭ ਬੱਚਨ ਦੇ ਸ਼ੋਅ ਦੇ ਵਿੱਚ, ਜਿਹੜਾ ਕਿ KBC show ਆ, ਕੌਣ ਬਣੇਗਾ ਕਰੋੜਪਤੀ, ਉਹਦੇ ਵਿੱਚ diljit dosanjh ਚਲਾ ਗਿਆ, ਉਹਦੇ ਵਿੱਚ ਚਲਾ ਗਿਆ। ਉੱਥੇ ਉਹਨੇ ਅਮਿਤਾਭ ਬੱਚਨ ਨਾਲ ਬੈਠ ਕੇ ਉਹ ਪੂਰਾ ਸ਼ੋਅ ਕੀਤਾ ਤੇ ਉਹਦੇ ਪੈਰੀਂ ਹੱਥ ਲਾ ਦਿੱਤੇ। ਹੁਣ ਇਹ ਜਿਹੜਾ ਪੈਰੀਂ ਹੱਥ ਲਾਉਣਾ ਨਾ, ਇਹ ਤਾਂ ਉਹਦੀ ਯਾਰ ਆਦਤ ਆ, ਉਹਦਾ ਸੁਭਾਅ, ਉਹਦੀ ਨਿਮਰਤਾ। ਉਹ ਹਰ ਇੱਕ ਵੱਡੇ ਬੰਦੇ ਦੇ ਪੈਰੀਂ ਹੱਥ ਲਾਉਂਦਾ, ਵੱਡੀ ਉਮਰ ਦੇ ਬੰਦਿਆਂ ਦੇ ਪੈਰੀਂ ਹੱਥ ਲਾਉਂਦਾ ਉਹ ਚਾਹੇ ਕਿਸੇ ਧਰਮ ਦਾ ਹੋਵੇ, ਕਿਸੇ ਦੇਸ਼ ਦਾ ਹੋਵੇ, ਉਹਦਾ ਸੁਭਾਅ ਉਹ ਆਪਾਂ ਚੇਂਜ ਨਹੀਂ ਕਰ ਸਕਦੇ, ਉਹ ਤਾਂ ਉਹਦੀ ਨਿਮਰਤਾ। ਤੇ ਇਹ ਤਾਂ ਸਗੋਂ ਸਮੂਹ ਮੈਂ ਕਹੂੰਗਾ ਪੰਜਾਬੀਆਂ ਦੀ ਇੱਕ ਨਿਮਰਤਾ ਹੁੰਦੀ ਹੈ ਵੀ ਆਪਾਂ ਆਪ ਤੋਂ ਵੱਡੇ, ਜਿਹੜਾ ਉਮਰ ਦੇ ਵਿੱਚ ਵੱਡਾ ਹੁੰਦਾ, ਉਹਦੇ ਪੈਰੀਂ ਹੱਥ ਲਾਉਂਦੇ ਆ। ਤੇ ਹੁਣ ਕਿਉਂਕਿ ਦਲਜੀਤ ਨੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾ ਦਿੱਤੇ, ਤਾਂ ਇਹਨੂੰ ਹੁਣ ਬਹੁਤ ਜ਼ਿਆਦਾ ਗਲਤ ਮੰਨਿਆ ਗਿਆ ਜੀ, ਉਹਨੂੰ ਮੁੱਦਾ ਬਣਾ ਲਿਆ ਗਿਆ ਤੇ ਉਹਨੂੰ ਹੁਣ ਧਮਕੀਆਂ ਮਿਲ ਰਹੀਆਂ ਨੇ। ਧਮਕੀਆਂ ਦੇ ਰਿਹਾ ਉਹਨੂੰ ਸਿੱਖ ਫੋਰ ਜਸਟਿਸ ਕਿ ਤੂੰ ਆਪਣੇ ਇਸ ਕੀਤੇ ਦੇ ਉੱਤੇ ਮਾਫੀ ਮੰਗ। ਯਾਨੀ ਕਿ ਹੁਣ ਇੱਕ ਸਿੱਖ ਨੂੰ ਜਾਂ ਇੱਕ ਪੰਜਾਬੀ ਨੂੰ ਇਸ ਗੱਲ ਲਈ ਵੀ ਮਾਫੀ ਮੰਗਣੀ ਪਏਗੀ ਕਿਉਂਕਿ ਉਹਨੇ ਪੈਰੀਂ ਹੱਥ ਲਾ ਦਿੱਤੇ। ਹੁਣ ਉਹ ਵੱਖਰੀ ਗੱਲ ਹੈ ਵੀ ਤੁਸੀਂ ਅਮਿਤਾਭ ਬੱਚਨ ਨੂੰ ਸਿੱਖਾਂ ਦਾ ਵਿਰੋਧੀ ਮੰਨਦੇ ਹੋ, ਇਹ ਕਹਿੰਦੇ ਹੋ ਵੀ ਉਹਨੇ 84 ਦੇ ਵਿੱਚ ਕੁਝ ਬੋਲਿਆ ਸੀਗਾ, ਉਹ ਇੰਦਰਾ ਗਾਂਧੀ ਦਾ ਹਮਾਇਤੀ ਸੀਗਾ।
ਪਰ ਭਾਈ ਸਾਹਿਬ, ਉਸ ਤੋਂ ਬਾਅਦ ਅਮਿਤਾਭ ਬੱਚਨ ਨੇ ਕਿੰਨੇ ਵਾਰੀ ਸਰਦਾਰਾਂ ਦਾ ਰੋਲ ਕੀਤਾ, ਕਿੰਨੇ ਵਾਰੀ ਸਿੱਖ ਬਣ ਕੇ ਰੋਲ ਕੀਤਾ, ਉਦੋਂ ਕਿਉਂ ਨਹੀਂ ਰੋਕਿਆ ਉਹਨੂੰ? ਉਹਨੂੰ ਕਿਉਂ ਨਹੀਂ ਰੋਕਿਆ ਵੀ ਤੂੰ ਸਿੱਖ ਕਿਉਂ ਬਣ ਰਿਹਾ? ਕਿੰਨੇ ਪੱਗਾਂ ਵਾਲੇ ਰੋਲ ਆ ਅਮਿਤਾਭ ਬੱਚਨ ਦੇ ਫਿਲਮਾਂ ਦੇ ਵਿੱਚ, ਉਹ ਫੌਜੀ ਬਣਦਾ ਰਿਹਾ, ਸਿੱਖ ਸਰਦਾਰ ਬਣਦਾ ਰਿਹਾ। ਉਦੋਂ ਤੁਸੀਂ ਕਿੱਥੇ ਸੀ? ਉਦੋਂ ਉਹਨੂੰ ਰੋਕਦੇ ਨਾ। ਹੁਣ ਇੰਨੇ ਸਾਲ ਬਾਅਦ ਤੇ ਜਦੋਂ Diljit Dosanjh, ਜਿਹਦਾ ਕਿ ਕੋਈ ਇਸ ਚੀਜ਼ ਨਾਲ ਲੈਣਾ ਦੇਣਾ ਵੀ ਨਹੀਂ ਆ, ਤੇ ਗੱਲ ਸਿਰਫ ਇਹ ਵੀ ਨਹੀਂ, ਤੁਸੀਂ ਦੇਖੋ ਯਾਰ, ਪੰਜਾਬ ਦੇ ਕਿੰਨੇ ਆਰਟਿਸਟ, ਪੰਜਾਬ ਦੇ ਕਿੰਨੇ ਲੋਕ, ਕਿੰਨੇ ਕੋਈ ਲੀਡਰ, ਕਿੰਨੇ ਵੱਡੇ ਵੱਡੇ ਖਿਡਾਰੀ, ਕਿੰਨੇ ਲੋਕ ਉਹ ਅਮਿਤਾਭ ਬੱਚਨ ਨੂੰ ਮਿਲੇ ਆ, ਉਹਨਾਂ ਨੇ ਵੀ ਉਹਦੇ ਪੈਰੀਂ ਹੱਥ ਲਾਏ ਹੋਣਗੇ। ਉਹਨਾਂ ਨੂੰ ਕਿਉਂ ਨਹੀਂ ਕੁਝ ਕਿਹਾ ਜਾਂਦਾ? ਸਿਰਫ ਦਿਲਜੀਤ ਦੇ ਪਿੱਛੇ ਕਿਉਂ ਪੈਂਦੇ ਆ ਲੋਕ? ਕਿਉਂਕਿ ਉਹਦਾ ਨਾਮ ਵੱਡਾ, ਉਹ ਮਸ਼ਹੂਰ ਆ। ਤੇ ਇਹ ਤਾਂ ਹੁਣ ਦੇਖਣ ਤੇ ਹੀ ਪਤਾ ਲੱਗ ਰਿਹਾ ਵੀ ਅੱਜ ਕੱਲ ਮੁੱਦਾ ਸਿਰਫ ਉਸੇ ਦੇ ਲਈ ਬਣਾਇਆ ਜਾਂਦਾ ਜਿਹੜਾ ਮਸ਼ਹੂਰ ਹੋਵੇ, ਜਿਹੜਾ ਫੇਮਸ ਹੋਵੇ। ਨਹੀਂ ਤਾਂ ਬਹੁਤ ਸਾਰੀ ਦੁਨੀਆ ਅਮਿਤਾਭ ਬੱਚਨ ਨੂੰ ਮਿਲਦੀ ਆ, ਉਹ ਜਿਹੇ ਬਹੁਤ ਸਿੱਖ ਆ ਜਿਹੜੇ ਅਮਿਤਾਭ ਬੱਚਨ ਨੂੰ ਮਿਲਦੇ ਆ, ਕਦੇ ਕੋਈ ਮੁੱਦਾ ਨਹੀਂ ਬਣਦਾ। ਪਰ ਕਿਉਂਕਿ Diljit Dosanjh ਮਿਲਿਆ, ਉਹਨੇ ਕਿਉਂ ਪੈਰੀਂ ਹੱਥ ਲਾਏ, ਇਹ ਮੁੱਦਾ ਬਣ ਗਿਆ। ਤੇ ਯਾਰ ਉਹੀ ਗੱਲ ਆ ਨਾ ਵੀ ਉਹ ਤਾਂ ਕੁਛ ਮਰਜ਼ੀ ਕਰ ਲੇ ਵਿਚਾਰਾ। ਜਦੋਂ ਪੰਜਾਬ ਦੀ ਗੱਲ ਕਰਦਾ ਨਾ, ਜਦੋਂ ਕਹਿੰਦਾ ਵੀ ਪੰਜਾਬੀ ਆ ਗਏ ਓਏ, ਤਾਂ ਉਹਨੂੰ ਕਿੰਨਾ ਜ਼ਿਆਦਾ ਉਧਰੋਂ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਇਸ ਗੱਲ ਦੇ ਉੱਪਰ ਕਿ ਤੂੰ ਇਹ ਕਿਉਂ ਨਹੀਂ ਕਹਿੰਦਾ ਵੀ ਇੰਡੀਅਨ ਆ ਗਏ ਓਏ, ਭਾਰਤੀ ਆ ਗਏ ਓਏ। ਪਰ ਉਦੋਂ ਵੀ ਉਹ ਪੰਜਾਬ ਦੀ ਗੱਲ ਕਰਦਾ, ਉਹ ਪੰਜਾਬ ਨਾਲ ਖੜਦਾ ਤੇ ਕਹਿੰਦਾ ਕਿ ਮੈਂ ਪਹਿਲਾਂ ਪੰਜਾਬੀ ਆ, ਮੈਂ ਪਹਿਲਾਂ ਸਿੱਖ ਆ। ਇਸ ਗੱਲ ਲਈ ਉਹਨੂੰ ਕਿੰਨਾ ਜ਼ਿਆਦਾ ਵਿਰੋਧ ਝੱਲਣਾ ਪੈਂਦਾ, ਦੇਖੋ ਉਹਦੇ ਖਿਲਾਫ ਕਿੰਨਾ ਕੁਝ ਹੁੰਦਾ। ਜੇ ਉਹ ਇੱਧਰ ਦੀ ਗੱਲ ਕਰਦਾ ਤਾਂ ਉੱਧਰਲੇ ਉਹਦੇ ਖਿਲਾਫ ਹੋ ਜਾਂਦੇ ਆ, ਉਹ ਉਹਨੂੰ ਗਾਲਾਂ ਦਿੰਦੇ ਆ, ਠੀਕ ਆ ਨਾ। ਜੇ ਪੰਜਾਬ ਦੀ ਗੱਲ ਕਰਦਾ ਤਾਂ ਉਹ ਉੱਧਰੋਂ ਕਿਸੇ ਪਾਸੇ ਦਾ ਨਹੀਂ ਰਹਿੰਦਾ, ਤੇ ਜੇ ਹੁਣ ਉਹ ਉੱਧਰ ਉਸ ਇੰਡਸਟਰੀ ਵਿੱਚ ਕੰਮ ਕਰਦਾ ਤਾਂ ਉਹ ਇੱਧਰੋਂ ਕਿਸੇ ਪਾਸੇ ਦਾ ਨਹੀਂ ਰਹਿੰਦਾ। ਹੁਣ ਦੱਸੋ ਵੀ ਬੰਦਾ ਕਿਹੜੇ ਪਾਸੇ ਜਾਵੇ, ਕੀ ਕਰੇ? ਹੁਣ Diljit Dosanjh ਘਰੇ ਬਹਿ ਜੇ ਕੰਮ ਕਰਨਾ ਛੱਡ ਦੇ, ਉਹ ਇਹ ਕਹਿਣਾ ਚਾਹੁੰਦੇ ਆ ਇਹ? ਯਾਰ ਬੰਦਾ ਆਪਣਾ ਕੰਮ ਕਰ ਰਿਹਾ। ਅੱਜ ਸਾਊਥ ਦੀਆਂ ਫਿਲਮਾਂ ਦੇ ਵਿੱਚ ਦਿਲਜੀਤ ਦੇ ਗਾਣੇ ਚੱਲਦੇ ਆ, ਕਾਂਤਾਰਾ ਦੇ ਵਿੱਚ, ਕਲਕੀ ਵਰਗੀਆਂ ਫਿਲਮਾਂ ਦੇ ਜੋ ਥੀਮ Song ਆ ਨਾ, ਉਹ ਦਿਲਜੀਤ ਨੇ ਗਾਏ ਆ। ਉਹ ਕਿੱਥੇ ਦੀ ਕਿੱਥੇ ਲੈ ਕੇ ਜਾ ਰਿਹਾ ਆਪਣੀ ਇੰਡਸਟਰੀ ਨੂੰ, ਪੰਜਾਬੀ ਬੋਲੀ ਨੂੰ, ਪੰਜਾਬੀਅਤ ਨੂੰ। ਪਰ ਆਪਣੇ ਲੋਕ ਹੀ ਉਹਦੇ ਲੱਤਾਂ ਖਿੱਚਣ ਤੇ ਲੱਗੇ ਹੋਏ ਆ। ਹੁਣ ਆਹ ਕੰਮ ਕਰਕੇ ਇਹਨਾਂ ਨੂੰ ਕੀ ਲੱਗਦਾ ਵੀ ਲੋਕ ਸਾਡਾ ਸਾਥ ਦੇਣਗੇ? ਸਿੱਖ ਫੋਰ ਜਸਟਿਸ, ਉਹਨਾਂ ਦੀ ਮੈਂ ਗੱਲ ਕਰ ਰਿਹਾ ਕਿ ਪਹਿਲਾਂ ਹੀ ਇੰਨਾ ਕੁਝ ਬੋਲਦੇ ਆ ਲੋਕ, ਠੀਕ ਆ। ਹੁਣ ਤੁਸੀਂ ਜਦੋਂ ਆਪਣੇ ਲੋਕਾਂ ਦੇ ਖਿਲਾਫ ਚੱਲ ਜਾਓਗੇ ਯਾਰ, ਤਾਂ ਫਿਰ ਤੁਹਾਡੇ ਨਾਲ ਕੌਣ ਖੜੂਗਾ? ਤੁਸੀਂ ਕਹਿੰਦੇ ਹੋ ਵੀ ਅਸੀਂ ਸਿੱਖਾਂ ਦੇ ਹੱਕਾਂ ਦੀ ਗੱਲ ਕਰਦੇ ਆ, ਤੇ ਅਸੀਂ ਵੀ ਮੰਨਦੇ ਆ ਵੀ ਤੁਸੀਂ ਸਾਡੇ ਹੱਕਾਂ ਦੀ ਗੱਲ ਕਰਦੇ ਹੋ, ਪਰ ਜਦੋਂ ਤੁਸੀਂ ਹੁਣ ਆਹ ਕੰਮ ਕਰਦੇ ਹੋ, ਤੁਸੀਂ ਉਸ ਖਿਲਾਫ ਬੋਲ ਰਹੇ ਹੋ ਜਿਹੜਾ ਕਿ ਸਿੱਖਾਂ ਬਾਰੇ ਬੋਲਦਾ, ਸਿੱਖਾਂ ਦੀ ਜੋ ਆਵਾਜ਼ ਆ, ਜੋ ਪੰਜਾਬੀਆਂ ਦੀ ਆਵਾਜ਼, ਜੋ ਤੁਸੀਂ ਉਹਦੇ ਹੀ ਹੁਣ ਖਿਲਾਫ ਚੱਲੀ ਜਾਂਦੇ ਹੋ, ਤਾਂ ਫਿਰ ਤੁਹਾਡੇ ਨਾਲ ਕੌਣ ਖੜੂਗਾ? ਇਹ ਤਾਂ ਸਗੋਂ ਤੁਸੀਂ ਆਪਣੇ ਪੈਰ ਤੇ ਆਪ ਕੁਹਾੜਾ ਮਾਰਨ ਵਾਲੀ ਗੱਲ ਆ ਕਿ ਤੁਸੀਂ ਆਪਣਿਆਂ ਨੂੰ ਹੀ ਆਪਦੇ ਵਿਰੋਧੀ ਕਰੀ ਜਾਂਦੇ ਹੋ। ਤੁਸੀਂ ਆਪਦਿਆਂ ਦੀ ਸਕੇ ਨਹੀਂ, ਠੀਕ ਹੈ ਨਾ? ਜਿਨ੍ਹਾਂ ਦੇ ਲਈ ਤੁਸੀਂ ਕਹਿੰਦੇ ਹੋ ਅਸੀਂ ਲੜਦੇ ਹਾਂ, ਤੁਸੀਂ ਜਦੋਂ ਉਹਨਾਂ ਤੇ ਹੀ ਉਹਨਾਂ ਨੂੰ ਹੀ ਧਮਕੀਆਂ ਦੇਈ ਜਾਂਦੇ ਹੋ, ਤਾਂ ਫਿਰ ਤੁਸੀਂ ਕਿਹਦੇ ਸਕੇ ਹੋ? ਮੈਂ ਬਸ ਇੰਨੀ ਗੱਲ ਕਰਨੀ ਸੀ। ਹੁਣ ਮੈਨੂੰ ਤੁਸੀਂ ਦੱਸੋ ਵੀ ਇਹਦੇ ਵਿੱਚ ਕੌਣ ਸਹੀ ਹੈ, ਕੌਣ ਗਲਤ ਆ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਦਿਲਜੀਤ ਕਿੱਥੇ ਗਲਤ ਆ ਤੇ ਕੀ ਸਿੱਖ ਫੋਰ ਜਸਟਿਸ ਗਲਤ ਆ। ਤੇ ਜੇ ਮੇਰੀ ਇਹ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ।
ਉਹ ਕਹਿੰਦੇ ਨਹੀਂ ਹੁੰਦੇ ਵੀ ਆਰੀ ਦੇ ਤਾਂ ਇੱਕ ਪਾਸੇ ਦੰਦੇ, ਪਰ ਆਪਣੇ ਲੋਕਾਂ ਦੇ ਦੋਵੇਂ ਪਾਸੇ ਦੰਦੇ।